ਗੱਲ ਕਰੀਏ ਕੈਨੇਡਾ ਹੈ ਨਾ, ਜਦੋਂ ਅੱਜ ਵੀ ਜਵਾਕ ਜਿਹਦਾ ਕਿਸੇ ਦਾ ਜੰਮਦਾ ਉਹਨੂੰ ਕਹਿੰਦੇ ਵੀ ਪੜ੍ਹ ਕੇ ਜਾਏਗਾ ਕੈਨੇਡਾ। ਇਹਦੇ ਕੈਨੇਡਾ ਦੀ ਧਰਤੀ 'ਚ ਹੈ ਕੀ ਜਿਹੜਾ ਵੀ ਇੱਥੇ ਆਇਆ ਤੇ ਇੱਥੇ ਹੀ ਰਹਿ ਗਿਆ?
ਕਿ ਵੂਮਨਸ ਦੇ ਲਈ ਜ਼ਿਆਦਾ ਓਪਰਚੁਨਿਟੀਜ਼ ਆ, ਇੰਡੀਪੈਂਡੈਂਟ ਹੋ ਸਕਦੀਆਂ ਆ, ਆਪ ਜੋ ਕਰਨਾ ਚਾਹਣ ਉਹ ਕਰ ਸਕਦੀਆਂ ਆ।
ਕਿਹੜੀ ਗੇਮ ਖੇਡਦੇ ਹੁੰਦੇ ਸੀ?
ਮੈਂ ਸ਼ਾਰਟ ਪੁੱਟ ਤੇ ਜੂਡੋ ਕਰਾਟੇ।
ਇੱਥੇ ਤਾਂ ਨਹੀਂ ਲੋੜ ਪਈ ਕਦੇ ਘਰੇ?
ਨਹੀਂ, ਜਦੋਂ ਪੈ ਜੇ ਹੋ ਵੀ ਜਾਂਦੀ ਹੈ। ਹਾਂ, ਉਹ ਨਹੀਂ ਗੱਲ ਕੋਈ ਹੈਗੀ ਵੀ ਨਹੀਂ ਪੈ ਜਾਂਦੀ ਲੋੜ।
ਜਿਹੜਾ ਹੈਗਾ ਇਹ ਦੇਸ਼ ਆ ਜਿਹੜਾ ਔਰਤਾਂ ਤੇ ਬੱਚਿਆਂ ਦਾ, ਇਹ ਵੀ ਜੇਕਰ ਘਰ ਵਾਲਾ ਲੜਾਈ ਲੜ ਪਏ, ਮੰਨ ਲਾ ਮੇਰੇ ਵਰਗਾ ਕਿਸੇ ਆਪਦੇ ਘਰਾਂ ਨਾਲ ਲੜ ਪਏ ਤਾਂ ਨੌਂ ਇੱਕ ਇੱਕ ਵੀ ਡਾਇਲ ਹੋ ਜਾਂਦਾ ਹੋ ਜਾਂਦਾ ਤੇ ਆਪਣੇ ਪੰਜਾਬੀ ਕਮਿਊਨਿਟੀ 'ਚ ਬਚਿਆ ਇਹ ਕੰਮ ਗੋਰਿਆਂ 'ਚ ਹੀ ਹੁੰਦਾ।
ਤੇ ਮੈਨੂੰ ਇੱਦਾਂ ਲੱਗਦਾ ਕਿ ਇੰਡੀਆ ਵਿੱਚ ਸਟੱਡੀਜ਼ ਜ਼ਿਆਦਾ ਬੈਟਰ ਨੇ, ਕਿਉਂਕਿ ਇੱਥੇ ਸਟੱਡੀਜ਼ ਦੇ ਉੱਤੇ ਇੰਨਾ ਜ਼ਿਆਦਾ ਐਮਫਸਿਸ ਨਹੀਂ ਦਿੱਤਾ ਜਾਂਦਾ ਜਿ ਜਿੰਨਾ ਕੁ ਮੈਨੂੰ ਪਤਾ ਆ, ਕਿਉਂਕਿ ਇਹਨਾਂ ਨੂੰ ਕੋਈ ਹੋਮਵਰਕ ਨਹੀਂ ਮਿਲਦਾ। ਮਤਲਬ ਕਿ ਇੰਡੀਆ ਦੇ ਵਿੱਚ ਜੋ ਸੀਗਾ ਆਪਾਂ ਫਸਟ ਕਲਾਸ ਤੱਕ ਵੀ ਕਾਫੀ ਕੁਝ ਸਿੱਖ ਜਾਂਦੇ
ਤੱਕ ਤੇ ਉਹਨਾਂ ਦੀ ਫੀਸ, ਖਾਣਾ ਪੀਣਾ, ਕਿੱਥੇ ਜਾ ਰਹੇ ਕਿੱਥੇ ਆ ਰਹੇ, ਸਭ ਪੇਰੈਂਟਸ ਹੀ ਕੰਟਰੋਲ ਕਰਦੇ ਆ। ਸੋ ਜਦੋਂ ਇੱਕੋ ਦਮ ਉਹ ਇੱਥੇ ਆ ਜਾਂਦੇ ਆ, ਉਹਨਾਂ ਨੂੰ ਫੀਸ ਵੀ ਆਪਦੀ ਆਪ ਇਕੱਠੀ ਕਰਨੀ ਪੈਂਦੀ ਹੈ, ਉਹਨਾਂ ਨੂੰ ਆਪਦੇ ਲਿਵਿੰਗ ਐਕਸਪੈਂਸਿਸ ਵੀ ਅਰਨ ਕਰਨੇ ਪੈਂਦੇ ਆ, ਜੋ ਕਿ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਉਹਨਾਂ ਬੱਚਿਆਂ 'ਤੇ।
ਤੇ ਪੰਜ ਛੇ ਸਾਲ ਬਾਅਦ ਪਹਿਲਾਂ ਮੈਂ ਇੱਕ ਘਰ ਲਿਆ ਤੇ ਬਹੁਤ ਮਿਹਨਤ ਕੀਤੀ। ਜਿੱਦਾਂ ਮੇਰੀਆਂ ਫਰੈਂਡਸ ਨੇ ਦੱਸਿਆ ਕਿ ਓਪਰਚੁਨਿਟੀਜ਼ ਬਹੁਤ ਆ ਸਾਡੇ ਕੋਲ, ਹੈ ਨਾ, ਤੇ ਮੈਂ ਉਹ ਸਾਰੀਆਂ ਓਪਰਚੁਨਿਟੀਜ਼ ਯੂਜ਼ ਕੀਤੀਆਂ ਆਪਣੀਆਂ ਤੇ ਹੁਣ ਵਾਹਿਗੁਰੂ ਦੀ ਮਿਹਰ ਨਾਲ ਇਹ ਮੈਂ ਸੈਕਿੰਡ ਹੋਮ ਆ ਮੇਰਾ। ਬਹੁਤ ਵਧੀਆ ਫੀਲਿੰਗ ਹੈ ਆਪਣਾ ਘਰ। ਤੁਸੀਂ ਕਹਿੰਦੇ ਆਪਣਾ, ਮੋਸਟਲੀ ਕੀ ਹੁੰਦਾ, ਕੁੜੀਆਂ ਨੂੰ ਕਿਹਾ ਜਾਂਦਾ ਜੀ ਆਹ ਮੇਰਾ ਸਹੁਰਿਆਂ ਦਾ ਘਰ ਆ, ਆਹ ਮੇਰਾ ਪੇਕਿਆਂ ਦਾ ਘਰ ਆ, but I can proudly say this is my own house.
ਤਾਂ ਹੈਗੀ ਹੈ ਯਾਰ, ਜਿਹਨੂੰ ਮਰਜ਼ੀ ਪੁੱਛ ਲੈ ਹਰੇਕ ਹੀ ਕਹਿੰਦਾ ਸਾਡੇ ਤਾਂ ਸਾਰਾ ਟੱਬਰ ਹੀ ਇੱਥੇ ਆ ਗਿਆ, ਜਾ ਕੇ ਕਿਹਦੇ ਕੋਲੇ ਹਨਾ, ਉਹ ਤਾਂ ਕਹਾਣੀ ਨਿਬੜ ਹੀ ਗਈ ਹਨਾ। ਪਿੱਛੇ ਕਿਸੇ ਨੂੰ ਮਿਲਣਾ ਕੀ ਲੱਗਦਾ ਵੀ ਇੱਥੇ ਆ ਕੇ ਚੰਗਾ ਡਿਸੀਜਨ ਲਿਆ ਤੁਸੀਂ ਆਪਣੀ ਜ਼ਿੰਦਗੀ ਦਾ?
ਭਾਜੀ ਜਦੋਂ ਇੱਥੇ ਲੈਂਡ ਹੋਏ ਨਾ, ਫਿਰ ਜਦੋਂ ਆਪਾਂ ਕਹਿੰਦੇ ਨਾ ਇਹ ਘਰ ਹੈ ਤੇ ਇਹ ਘਰ ਬਣ ਜਾਂਦਾ। ਦਿਲੋਂ ਜਦੋਂ ਤੁਸੀਂ ਕਹਤਾ ਨਾ ਇਹ ਘਰ ਹੈ, ਫਿਰ ਘਰ ਬਣ ਜਾਂਦਾ। ਜਦੋਂ ਇੰਡੀਆ ਸੀ ਤਾਂ ਦਿਲੋਂ ਕਹਿੰਦੇ ਸੀ ਉਹ ਘਰ ਹੈ।
ਬਟ ਇਦਾਂ ਹੁੰਦੇ ਆ ਕਿ ਸਾਡੇ ਕਨਫਲਿਕਟਸ ਆ ਜਾਂਦੇ ਆ, ਹੈ ਨਾ? ਹਾਂ, ਕਿਉਂਕਿ ਉਸ ਟਾਈਮ ਤੇ ਅਸੀਂ ਇੱਕ ਦੂਸਰੇ ਤੋਂ ਕੁਛ ਨਾ ਕੁਛ ਕਰਦੇ ਆ ਵੀ ਐਕਸਪੈਕਟੇਸ਼ਨਸ ਹੁੰਦੀਆਂ ਵਾ ਆਪਣੀਆਂ, ਬਟ ਇਨ this case ਸਾਨੂੰ ਪਤਾ ਹੈ ਕਿ ਅਸੀਂ ਸਾਰੇ ਫਰੈਂਡਸ ਆ, ਅਸੀਂ ਮਿਲਣਾ, ਆਪਾਂ ਇੰਜੋਏ ਕਰਨਾ, ਆਪਾਂ ਆਪਣੇ ਘਰੇ ਚੱਲ ਜਾਣਾ। ਕਿਸੇ ਤੋਂ ਕੋਈ ਖਾਸ ਐਕਸਪੈਕਟੇਸ਼ਨਸ ਨਹੀਂ ਹੁੰਦੀਆਂ, ਜਿੰਨੀਆਂ ਕੁ ਹੁੰਦੀਆਂ ਆਪਾਂ ਨੂੰ ਪਤਾ ਹੁੰਦਾ ਹੈ ਕਿ ਆਪਾਂ ਇਹਨਾਂ ਤੇ ਉਤਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਹੈਗਾ ਕੈਨੇਡਾ ਦੇ ਆਟਵਾ ਸ਼ਹਿਰ ਦੇ ਵਿੱਚ, ਜਿਹੜੀ ਰਾਜਧਾਨੀ ਹੈ ਨਾ। ਤੇ ਵੈਸੇ ਮੈਂ ਦੇਖਿਆ ਵੀ ਇੱਥੇ ਜਦੋਂ ਬਾਹਰ ਨਿਕਲਦੇ ਤਾਂ ਬੰਦਾ ਨਹੀਂ ਸੀ ਹੁੰਦਾ ਹਨਾ, ਪਰ ਅੱਜ ਮੈਨੂੰ ਕਾਫੀ ਬੁੜੀਆਂ ਇਕੱਠੀਆਂ ਮਿਲ ਗਈਆਂ, ਅੱਧੀਆਂ ਨੇ ਗੁੱਸਾ ਵੀ ਕਰ ਜਾਣਾ, ਬੁੜੀਆਂ ਕਿਹਾ ਤਾਂ ਮੇਰੀ ਟੂਨ ਹੈਗੀ ਆ ਪੰਜਾਬੀ। ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਪਹਿਲਾਂ ਤਾਂ ਅੱਜ ਕਿਹੜੀ ਖੁਸ਼ੀ ਦੇ ਵਿੱਚ ਮੈਂ ਇੰਨਾ ਸਜੀਆਂ ਧਜੀਆਂ ਬਈ?
ਅਸੀਂ ਵਿਸਾਖੀ ਮੇਲੇ ਦੀ ਪ੍ਰੈਕਟਿਸ ਕਰਨ ਲਈ ਇਕੱਠੇ ਹੋਏ ਹਾਂ।
ਇਹ ਵਿਸਾਖੀ ਤਾਂ ਕਦੋਂ ਦੀ ਲੰਘੀ ਹੈ?
ਹਾਂ, ਪਰ ਇੱਥੇ ਦੇਖੋ ਲਾਈਫ ਸਾਰਿਆਂ ਦੀ ਬਹੁਤ ਬਿਜ਼ੀ ਹੈ, ਗੁਰਦੁਆਰੇ ਦੇ ਸਕੇਜੂਲ ਦੇ ਅਕੋਰਡਿੰਗ, ਪੰਜਾਬੀ ਸਕੂਲ ਹੈ ਇੱਥੇ ਨਾ ਆਟਵਾ ਸਿੱਖ ਸੁਸਾਇਟੀ ਦਾ, ਤਾਂ ਉਹਦੇ ਅਕੋਰਡਿੰਗ ਚੱਲਣਾ ਪੈਂਦਾ ਹੈ।
ਮੰਨ ਲਓ ਵੀ ਹਜੇ ਜਿਵੇਂ ਆਪਣੇ ਵਿਸਾਖੀ ਹੁੰਦੇ ਬਾਈ ਤੇਰਾਂ ਅਪ੍ਰੈਲ ਨੂੰ ਹਨਾ, ਤੇ ਅੱਜ ਜਦੋਂ ਮੈਂ ਕਰੀ ਜਾਂਦਾ ਮੈਨੂੰ ਲੱਗਦਾ ਸੱਤ ਅੱਠ ਮਈ ਹੋ ਗਈ ਹਨਾ, ਤੇ ਹੁਣ ਤੁਹਾਡੀ ਵਿਸਾਖੀ ਹੈ ਕਦੋਂ ਦੀ?
ਦੇਖੋ ਹੈ ਤੇ ਤੇਰਾਂ ਦੀ ਹੀ ਹੈ, ਪਰ ਇਸ ਤੋਂ ਪਹਿਲਾਂ ਨਗਰ ਕੀਰਤਨ ਦੀ ਤਿਆਰੀ ਚੱਲ ਰਹੀ ਸੀਗੀ। ਪਿਛਲੇ ਵੀਕਐਂਡ ਨਗਰ ਕੀਰਤਨ ਲੰਘ ਕੇ ਹਟਿਆ, ਠੀਕ ਹੈ ਨਾ, ਉਹ ਉਹ ਪਹਿਲੀ ਪ੍ਰਾਇਓਰਿਟੀ ਸੀਗੀ, ਉਹਦੀ ਤਿਆਰੀਆਂ 'ਚ ਸਾਰੇ ਰੁੱਝੇ ਹੋਏ ਸੀਗੇ, ਸੋ that's why ਇਹ ਅਗਲੇ ਵੀਕਐਂਡ ਲਈ।
ਤੇ ਮੰਨ ਲਓ ਐਤਕੀ ਕਹਿੰਦੇ ਨਗਰ ਕੀਰਤਨ ਜਿਹੜਾ ਆਟਵਾ ਦੇ ਵਿੱਚ ਲਗਭਗ ਵੀਹ ਪੱਚੀ ਸਾਲਾਂ ਬਾਅਦ ਹੋਇਆ, ਕਿੰਨੇ ਚਿਰ ਬਾਅਦ ਹੋਇਆ, ਤੁਹਾਨੂੰ ਇੱਥੇ ਕਿੰਨਾ ਚਿਰ ਹੋ ਗਿਆ?
ਮੈਨੂੰ ਆਟਵਾ 'ਚ ਰਹਿੰਦਿਆਂ ਨੂੰ ਸੋਲਾਂ ਸਾਲ ਹੋ ਗਏ ਤੇ ਉਦੋਂ ਤਾਂ ਨਹੀਂ ਹੋਇਆ, ਤੇ ਉਸ ਤੋਂ ਪਹਿਲਾਂ ਦਾ ਕਿਤੇ ਹੋਇਆ ਸੀ। ਮੈਨੂੰ I don't know ਕਿ ਕਿਹੜੇ ਸਾਲ 'ਚ ਹੋਇਆ ਸੀ, ਪਰ ਉਸ ਤੋਂ ਪਹਿਲਾਂ ਹੋਇਆ ਸੀ।
ਤੇ ਮੰਨ ਲਓ ਜਦੋਂ ਇਸ ਵਾਰ ਨਗਰ ਕੀਰਤਨ ਹੋਇਆ ਹਨਾ, ਅ, ਪ- ਅ, ਜਿਹੜੀ ਸਿੱਖ ਕਮਿਊਨਿਟੀ ਆ, ਪੰਜਾਬੀ ਕਮਿਊਨਿਟੀ, ਉਹਨਾਂ 'ਚ ਕਾਫੀ ਐਕਸਾਈਟਮੈਂਟ ਹੋਊ। ਕਿੱਦਾਂ ਇਹ ਚੀਜ਼ ਨੂੰ ਦੇਖਿਆ ਤੁਸੀਂ, ਕਿੱਦਾਂ ਉਹ ਸਾਰੀ ਚੀਜ਼ ਨੂੰ ਸੈਲੀਬ੍ਰੇਟ ਕੀਤਾ?
ਅਸੀਂ ਸਾਰੇ ਹੀ ਬਹੁਤ ਐਕਸਾਈਟਿਡ ਸੀਗੇ ਇਸ ਫੰਕਸ਼ਨ ਨੂੰ ਲੈ ਕੇ, ਕਿਉਂਕਿ ਨਗਰ ਕੀਰਤਨ ਬਹੁਤ ਦੇਰ ਬਾਅਦ ਆਟਵਾ 'ਚ ਹੋਇਆ ਤੇ ਸਾਰੀ ਸੰਗਤ 'ਚ ਬਹੁਤ ਜ਼ਿਆਦਾ ਉਤਸ਼ਾਹ ਸੀਗਾ ਕਿ ਇੰਨੀ ਪਲੈਨਿੰਗ ਜਿਹੜੇ ਆਰਗੇਨਾਈਜ਼ਰਸ ਨੇ ਕੀਤੀ, ਬਹੁਤ ਸੋਹਣੀ ਪਲੈਨਿੰਗ ਕੀਤੀ, ਬੜਾ ਸੋਹਣਾ ਨਗਰ ਕੀਰਤਨ ਹੋਇਆ, ਕੋਈ ਇਹਦੇ 'ਚ ਵਿਵਾਦ ਨਹੀਂ ਖੜ੍ਹੇ ਹੋਏ ਤੇ ਸਾਰਿਆਂ ਨੂੰ ਬੜੀ ਖੁਸ਼ੀ ਨਾਲ ਸ਼ਾਮਿਲ ਹੋਏ ਤੇ ਮੌਸਮ ਵੀ ਬਹੁਤ ਸੋਹਣਾ ਸੀ, ਅਸੀਂ ਸਾਰਿਆਂ ਨੇ ਬੜਾ ਇੰਜੋਏ ਕੀਤਾ, ਹਰ ਪਾਸੋਂ ਸੇਵਾ ਹੋਈ।
ਅ, ਤੇ ਜੇ ਮੈਂ ਆਪਾਂ ਗੱਲ ਕਰੀਏ ਕੈਨੇਡਾ ਹੈ ਨਾ, ਜਦੋਂ ਅੱਜ ਵੀ ਜਵਾਕ ਜਿਹਦਾ ਕਿਸੇ ਦਾ ਜੰਮਦਾ, ਉਹਨੂੰ ਕਹਿੰਦੇ ਵੀ ਅ, ਪੜ੍ਹ ਕੇ ਜਾਏਗਾ ਕੈਨੇਡਾ। ਇਹਦੇ ਕੈਨੇਡਾ ਦੀ ਧਰਤੀ 'ਚ ਹੈ ਕੀ ਜਿਹੜਾ ਵੀ ਇੱਥੇ ਆਇਆ ਤੇ ਇੱਥੇ ਹੀ ਰਹਿ ਗਿਆ, ਇਹ ਵੀ ਪਿੱਛੇ ਨਹੀਂ ਮੁੜਿਆ ਗਿਆ? ਕੀ ਇਹ ਕੀ ਕਾਰਨ? ਇੱਕ ਇਹਦੀ ਬੁਰਾਈ ਤੇ ਇੱਕ ਚੰਗਿਆਈ ਦੱਸਣੀ।
ਚੰਗਿਆਈ ਇਹ ਹੈ ਕਿ ਤੁਸੀਂ ਜੋ ਬਣਨਾ ਚਾਹੁੰਦੇ ਹੋ ਬਣ ਸਕਦੇ ਹੋ, ਮਿਹਨਤ ਕਰੋਗੇ, ਬਹੁਤ ਓਪਰਚੁਨਿਟੀਜ਼ ਨੇ। ਤੇ ਬੁਰਾਈ ਬੁਰਾਈ ਜਸਟ ਇੰਨੀ ਹੈ ਕਿ ਠੰਡ ਜ਼ਿਆਦਾ।
ਠੰਡ ਜ਼ਿਆਦਾ ਤਾਂ ਸੂਰਜ ਦੇ ਪੱਲੇ ਹੀ ਪਾਉਣੀ ਪੈਣੀ ਹੈ ਮਤਲਬ।
ਹਾਂ, ਵੈਦਰ ਬਹੁਤ ਗੰਦਾ।
ਤੇ ਮੰਨ ਲਓ ਅਹ ਜਿਹੜਾ ਮੇਰੇ ਨਾਲ ਨਵਾਂ ਹੀ ਮੇਰੀ ਹੋਸਟ ਹੈ, ਮੇਰੀ ਦੋਸਤ ਅਹ, ਮਨਿੰਦਰ। ਮਨਿੰਦਰ, ਕੋਈ ਗੱਲ ਪੁੱਛ ਭਾਈ ਤੂੰ।
ਹਾਂਜੀ, ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਕੀ ਡਿਫਰੈਂਸ ਲੱਗਦਾ ਹੈ ਇੰਡੀਆ ਦਾ ਕੈਨੇਡਾ ਨਾਲੋਂ? ਤੁਹਾਨੂੰ ਕਿਉਂ ਅੱਛਾ ਲੱਗਦਾ ਕੈਨੇਡਾ 'ਚ ਰਹਿਣਾ?
ਬੜਾ ਡਿਫਿਕਲਟ ਕੁਐਸਚਨ ਪੁੱਛਿਆ ਤੁਸੀਂ।
ਮਨਿੰਦਰ, ਮੈਂ ਮਾਈਕ ਥੋੜਾ ਨੇੜੇ ਰੱਖੀ, ਨੇੜੇ ਨੇੜੇ ਮੈਂ
ਫਸਟ ਆਫ ਆਲ, ਜਿੱਦਾਂ ਅ, ਗੁਰਜੀਤ ਨੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਤੁਹਾਨੂੰ ਓਪਰਚੁਨਿਟੀ ਮਿਲਦੀ ਆ ਗਰੋ ਕਰਨ ਦੇ ਲਈ। I think ਹੁਣ ਤੁਸੀਂ ਇੰਨੀਆਂ ਇੱਥੇ ਲੇਡੀਜ਼ ਬੈਠੀਆਂ ਆ, ਸੋ ਮੈਨੂੰ ਲੱਗਦਾ ਕਿ ਵੂਮਨਸ ਦੇ ਲਈ ਜ਼ਿਆਦਾ ਓਪਰਚੁਨਿਟੀਜ਼ ਆ, ਇੰਡੀਪੈਂਡੈਂਟ ਹੋ ਸਕਦੀਆਂ ਆ, ਆਪ ਜੋ ਕਰਨਾ ਚਾਹਣ ਉਹ ਕਰ ਸਕਦੀਆਂ ਆ, ਔਰ ਉਹ ਭਾਵੇਂ ਰਾਤ ਨੂੰ ਬਾਰਾਂ ਵਜੇ ਗੱਡੀ ਚਲਾ ਕੇ ਘਰ ਜਾਣ, ਉਹ ਸੇਫ ਨੇ, ਹੈ ਨਾ? ਸੋ
ਮੇਰਾ ਅਗਲਾ ਕੁਐਸਚਨ ਸੇਫਟੀ ਦੇ ਨਾਲ ਹੀ ਆ ਕਿ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੰਡੀਆ ਜ਼ਿਆਦਾ ਸੇਫ ਨਹੀਂ ਹੋ, ਤੁਸੀਂ ਤਾਂ ਕੈਨੇਡਾ ਆਏ ਹੋ, ਕਿ ਜਾਂ ਕੈਨੇਡਾ ਜ਼ਿਆਦਾ ਸੇਫ ਹੈ?
ਹਾਂਜੀ। ਨਹੀਂ
ਕੀ ਡਿਫਰੈਂਸ ਹੈ ਮਤਲਬ ਇਸ ਚੀਜ਼ ਦੇ ਪੱਖੋਂ, ਸੇਫਟੀ ਦੇ ਪੱਖੋਂ?
ਨਹੀਂ, ਇਹ ਰੀਜ਼ਨ ਤਾਂ ਨਹੀਂ ਹੈ, ਪਰ I think ਜਦੋਂ ਅਸੀਂ ਆਏ ਸੀ ਉਦੋਂ ਇੰਡੀਆ ਵੀ ਸੇਫ ਸੀਗਾ।
ਮਾਈਕ ਨੇੜੇ ਰੱਖੀ
ਉਸ ਉਸ ਉਦੋਂ ਇੰਡੀਆ ਵੀ ਸੇਫ ਸੀ। ਹੁਣ ਜਿੱਦਾਂ ਦੇਖ ਰਹੇ ਹਾਂ ਕਿ ਇੰਡੀਆ ਨਹੀਂ ਸੇਫ ਹੈਗਾ, ਬਟ ਹੋਰ ਕਾਫੀ ਚੀਜ਼ਾਂ ਆ ਇੱਥੇ ਜੋ ਤੁਹਾਨੂੰ ਆਫ ਕੋਰਸ ਤੁਹਾਨੂੰ ਕਹਿ ਸੋਚਣ 'ਤੇ ਮਜਬੂਰ ਕਰਦੀ ਹੈ ਕਿ ਤੁਸੀਂ ਕੈਨੇਡਾ ਆਓ। ਔਰ ਮੈਂ ਸਾਰਿਆਂ ਨੂੰ ਇਹ ਨਹੀਂ ਕਹਿੰਦੀ ਕਿ ਆਓ, ਪਰ ਜੇ ਆਏ ਆ ਤਾਂ ਇੱਥੇ ਓਪਰਚੁਨਿਟੀਜ਼ ਜ਼ਿਆਦਾ ਨੇ ਔਰ ਤੁਸੀਂ ਗਰੋ ਛੇਤੀ ਹੋ ਸਕਦੇ ਹੋ। ਇੰਡੀਆ ਦੇ ਵਿੱਚ ਤੁਸੀਂ ਜ਼ੀਰੋ ਤੋਂ ਸਟਾਰਟ ਹੋ ਕੇ ਇੱਥੇ ਤੱਕ ਪਹੁੰਚਣ ਨੂੰ ਬਹੁਤ ਟਾਈਮ ਲੱਗਦਾ, ਠੀਕ ਹੈ।
ਬਹੁਤ ਟਾਈਮ ਲੱਗਦਾ।
ਤੇ ਮੈਂ ਪੁੱਛ ਲੈਣਾ ਅੱਗੇ, ਕਿਉਂਕਿ ਬੰਦੇ ਨੂੰ ਥੋੜਾ ਸਾਹ ਵੀ ਦੇਣਾ ਚਾਹੀਦਾ ਹੈ ਨਾ।
ਤੇ ਜਿਵੇਂ ਹਾਂਜੀ, ਜ਼ਰੂਰ।
ਸਹੀ, ਅਜੇ ਮੰਨ ਲਾ ਔਰਤਾਂ ਦੇ ਨਾਲ ਰਿਲੇਟਡ ਹੈ ਨਾ, ਇਹ ਮੰਨਿਆ ਜਾਂਦਾ ਵੀ ਜਿਹੜਾ ਹੈਗਾ ਇਹ ਦੇਸ਼ ਆ ਜਿਹੜਾ ਔਰਤਾਂ ਤੇ ਬੱਚਿਆਂ ਦਾ, ਵੀ ਜੇਕਰ ਘਰ ਵਾਲਾ ਲੜਾਈ ਅਹ, ਲੜ ਪਏ, ਮੰਨ ਲਾ ਮੇਰੇ ਵਰਗਾ ਕਿਤੇ ਆਪਦੇ ਘਰਾਂ ਨਾਲ ਲੜ ਪਏ, ਤਾਂ ਨੌਂ ਇੱਕ ਇੱਕ ਵੀ ਡਾਇਲ ਹੋ ਜਾਂਦਾ ਹੋ ਜਾਂਦਾ ਤੇ ਆਪਣੇ ਪੰਜਾਬੀ ਕਮਿਊਨਿਟੀ 'ਚ ਬਚਿਆ ਇਹ ਕੰਮ ਗੋਰਿਆਂ 'ਚ ਹੀ ਹੁੰਦਾ।
ਇਸ ਦੀ ਨੌਲੇਜ ਤੇ ਠੀਕ ਹੈ, ਵੈਸੇ ਥੋੜੀ ਬਹੁਤ ਇਹ ਜ਼ਰੂਰ ਹੈ ਇੱਥੇ ਕਿ ਸੇਫਟੀ ਜਿਕਨ ਅਸੀਂ ਕਿਹਾ ਹੈ ਨਾ, ਤੇ ਤੁਹਾਡੀ ਇੰਡੀਪੈਂਡੈਂਸ ਹੈ, you know your rights, ਇੱਥੇ ਤੁਹਾਨੂੰ ਆਪਣੇ ਰਾਈਟਸ ਦੇ ਬਾਰੇ ਪਤਾ ਹੈ ਤੇ ਜੋ ਸਪੋਰਟਿੰਗ ਸਰਵਿਸਿਜ਼ ਵੀ ਕਾਫੀ ਅੱਛੀ ਹੈ ਇੱਧਰ, ਜਿਕਨ ਵੂਮਨ ਸਪੋਰਟਿੰਗ ਸਰਵਿਸਿਜ਼ ਹੈ, ਯੂਥ ਸਪੋਰਟਿੰਗ ਸਰਵਿਸਿਜ਼ ਹੈ, ਤਾਂ ਉਹ ਸਰਵਿਸਿਜ਼ ਨੂੰ ਤੁਸੀਂ ਕਾਲ ਕਰ ਸਕਦੇ ਹੋ ਤੇ ਉਹ ਤੁਹਾਨੂੰ ਉਸ ਮਾਮਲੇ ਵਿੱਚ ਸਪੋਰਟ ਕਰ ਸਕਦੀ ਹੈ।
ਪਕੜ ਲਓ।
ਫਿਰ ਜਿਕਨ ਚੈਰਿਟੀ ਆਰਗੇਨਾਈਜੇਸ਼ਨਸ ਵੀ ਕਾਫੀ ਹੈ ਹੁਣ ਇੱਧਰ ਇੱਧਰ ਐਲਡਰਲੀ ਵੂਮਨਸ ਵਾਸਤੇ ਵੀ ਚੈਰਿਟੀ ਆਰਗੇਨਾਈਜੇਸ਼ਨਸ ਹੈ। ਤੋ ਉਸ ਹਿਸਾਬ ਨਾਲ ਇੱਥੇ ਇਹ ਹੈ ਕਿ ਗਵਰਨਮੈਂਟ ਦਾ ਮੇਨ ਫੋਕਸ ਇਹ ਰਹਿੰਦਾ ਹੈ ਕਿ ਤੁਸੀਂ ਜੋ ਸਿਟੀਜ਼ਨਸ ਹੈ ਉਹਨਾਂ ਦੀ ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਅੱਛੇ ਤਰ੍ਹਾਂ ਕੁਆਲਿਟੀ ਆਫ ਲਾਈਫ ਦੇ ਸਕਦੇ ਹਾਂ। ਸੋ Canada ਵਿੱਚ the most important thing is ਕਿ every citizen is important, quality of life is important, human rights ਦੀ ਉਹ ਲੋਕ ਗੱਲਾਂ ਕਰਦੇ ਹਨ। ਸੋ ਕੋਈ ਚੀਜ਼ਾਂ ਇਹ ਥੋੜ੍ਹੀ ਜਿਹੀ ਫਰਕ ਹੈ। ਬਾਕੀ ਇੰਡੀਆ ਵਿੱਚ ਵੀ ਇਹ ਨਹੀਂ ਹੈ ਕਿ ਤੁਹਾਡੀ ਉੱਥੇ ਵੈਲਿਊ ਨਹੀਂ ਹੈਗੀ, ਪਰ ਇਹ ਕਿ ਉੱਥੇ ਬਾਕੀ ਸਭ ਪੋਲੀਟਿਕਸ ਔਰ ਬਿਊਰੋਕ੍ਰੇਸੀ ਦੇ ਚੱਕਰ ਵਿੱਚ ਉਹ ਸਾਰੀ ਚੀਜ਼ਾਂ ਦਬ ਜਾਂਦੀ ਹੈਗੀ। ਹੁਣ ਕਈ ਚੀਜ਼ਾਂ ਇੰਡੀਆ ਵਿੱਚ ਤੁਸੀਂ ਦੇਖ ਰਹੇ ਹੋ, ਲੋਕੀ ਦਾਨ ਸਭ ਕਰਨ ਦੇ ਕੰਮ ਵੀ ਕਰਦੇ ਹੈ, ਗੁਰਦੁਆਰੇ ਦੀ ਤਰਫੋਂ ਵੀ ਤੁਸੀਂ ਪਿੰਗਲਵਾੜਾ ਜਿਕਨ ਹੋ ਗਏ, ਇੰਸਟੀਟਿਊਟਸ ਹੈ, ਉਸ ਤਰ੍ਹਾਂ ਦੇ ਪਾਕਟਸ ਕਾਫੀ ਜਗ੍ਹਾ ਹੈ, ਪਰ ਇੱਧਰ ਕਿਉਂਕਿ ਪੋਪੂਲੇਸ਼ਨ ਓਵਰਆਲ ਵੀ ਘੱਟ ਹੈਗੀ ਤੋ you see the difference more. ਫਿਰ ਜੋ ਜੋ ਲੋਕੀ ਇੱਥੇ ਆਉਂਦੇ ਹੈ, ਫਿਰ ਉਹ ਕੈਨੇਡੀਅਨ ਵੈਲਿਊਜ਼ ਨੂੰ ਵੀ ਫੋਲੋ ਕਰਨਾ ਚਾਹੁੰਦੇ ਹੈ ਕਿ ਕੈਨੇਡੀਅਨ ਵੈਲਿਊਜ਼ ਕੀ ਹੈ ਕਿ democracy, respect for every religion and family life. ਤੋ ਫੈਮਿਲੀ ਵਰਕ ਬੈਲੈਂਸ ਲਾਈਫ ਥੋੜ੍ਹਾ ਇੱਥੇ ਜ਼ਿਆਦਾ ਹੈ, ਜੋ ਕਿ ਤੁਹਾਨੂੰ ਔਰ ਲੜਕੀ ਮਤਲਬ ਲੇਡੀਜ਼ ਪ੍ਰੈਫਰ ਕਰਦੀ ਹੈ ਕਿ ਉਹ ਕੰਮ ਕਰਨ ਵਾਸਤੇ ਅੱਛਾ ਲੱਗਦਾ।
ਮੈਂ ਬੱਚਿਆਂ ਦੀ ਸਟੱਡੀ ਦੇ ਨਾਲ ਰਿਲੇਟਡ ਕੁਐਸਚਨ ਪੁੱਛਣਾ ਚਾਹੁੰਦੀ ਹਾਂ। ਕੁਝ ਬੱਚੇ ਵੀ ਬੈਠੇ ਆ ਇੱਥੇ। ਲਾਈਕ ਬੱਚਿਆਂ ਦੀ ਸਟੱਡੀ ਦੇ ਵਿੱਚ, ਜਿਵੇਂ ਆਪਾਂ ਨੂੰ ਪਤਾ ਹੈ ਕਿ ਇੰਡੀਆ ਦੇ ਵਿੱਚ ਬਹੁਤ ਹਾਰਡ ਸਟੱਡੀਜ਼ ਹੈ, ਹੈ ਨਾ? ਮੈਂ ਇੱਥੇ ਥੋੜ੍ਹਾ ਜਿਹਾ ਫੀਲ ਕੀਤਾ ਹੈ, ਥੋੜ੍ਹਾ ਜਿਹਾ ਬਰਡਨ ਘੱਟ ਹੈ ਬੱਚਿਆਂ 'ਤੇ। ਤੁਸੀਂ ਕੀ ਮਹਿਸੂਸ ਕਰਦੇ ਹੋ ਇਸ ਦੇ ਨਾਲ ਰਿਲੇਟਡ? ਤੁਹਾਨੂੰ ਸੇਮ ਚੀਜ਼ ਫੀਲ ਹੁੰਦੀ ਹੈ ਜਾਂ ਕੁਛ ਡਿਫਰੈਂਟ ਫੀਲ ਹੁੰਦਾ ਮੇਰੇ ਨਾਲੋਂ ਸਟੱਡੀਜ਼ ਦੇ ਬਾਰੇ?
ਹਾਂਜੀ ਮੈਂ ਹਾਂਜੀ, ਮੈਂ ਤਾਂ ਇਹ ਕਹੂੰਗੀ ਕਿ ਜੋ ਮੇਰੀ ਬੇਟੀ ਆ, ਹਜੇ ਇਹ ਫਸਟ ਸਟੈਂਡਰਡ ਦੇ ਵਿੱਚ ਆ ਅਤੇ ਮੈਨੂੰ ਇੱਦਾਂ ਲੱਗਦਾ ਕਿ ਇੰਡੀਆ ਵਿੱਚ ਸਟੱਡੀਜ਼ ਜ਼ਿਆਦਾ ਬੈਟਰ ਨੇ, ਕਿਉਂਕਿ ਇੱਥੇ ਸਟੱਡੀਜ਼ ਦੇ ਉੱਤੇ ਇੰਨਾ ਜ਼ਿਆਦਾ ਐਮਫਸਿਸ ਨਹੀਂ ਦਿੱਤਾ ਜਾਂਦਾ ਜੋ ਜਿੰਨਾ ਕੁ ਮੈਨੂੰ ਪਤਾ ਆ, ਕਿਉਂਕਿ ਇਹਨਾਂ ਨੂੰ ਕੋਈ ਹੋਮਵਰਕ ਨਹੀਂ ਮਿਲਦਾ।
ਤੁਸੀਂ ਮਾਈਕ ਹੀ ਲੈ ਲਓ।
ਮਤਲਬ ਕਿ ਇੰਡੀਆ ਦੇ ਵਿੱਚ ਜੋ ਸੀਗਾ, ਆਪਾਂ ਫਸਟ ਕਲਾਸ ਤੱਕ ਵੀ ਕਾਫੀ ਕੁਝ ਸਿੱਖ ਜਾਂਦੇ ਸੀ, ਆਪਾਂ ਨੂੰ ਰੀਡਿੰਗ ਰਾਈਟਿੰਗ ਦੇ ਵਿੱਚ ਬਹੁਤ ਪਰਫੈਕਟ ਸੀਗੇ ਆਪਾਂ। ਬਟ ਇੱਥੇ ਮਤਲਬ ਸਕੂਲ ਦੇ ਵਿੱਚ ਉਹ ਉਸ ਉਸ ਤਰ੍ਹਾਂ ਦੀ ਰੀਡਿੰਗ, ਉਸ ਤਰ੍ਹਾਂ ਦੀ ਰਾਈਟਿੰਗ ਜਾਂ ਉਵੇਂ ਹੋਮਵਰਕ ਨਹੀਂ ਦਿੱਤਾ ਜਾਂਦਾ। ਇੱਥੇ ਤੁਹਾਨੂੰ ਬੱਚਿਆਂ ਦੇ ਲਈ ਅਲੱਗ ਕਲਾਸਿਸ ਜੁਆਇਨ ਕਰਵਾਉਣਾ ਪੈਂਦੀ ਆ, ਤਾਂ ਜੋ ਤੁਹਾਡੇ ਬੱਚੇ ਮਤਲਬ ਕਿ ਅਗਰ ਅੱਗੇ ਜਾ ਕੇ ਵਧੀਆ ਯੂਨੀਵਰਸਿਟੀਜ਼ ਦੇ ਵਿੱਚ ਜਾ ਕੇ ਵਧੀਆ ਕੋਰਸ ਅਪਲਾਈ ਕਰਨ। ਜਿਵੇਂ ਕਿ ਹੁਣ ਆਪਾਂ ਨੂੰ ਹੁੰਦਾ ਇੰਡੀਆ ਦੇ ਵਿੱਚ ਮਾਈਂਡ ਸਟੇਟਸ ਇੱਦਾਂ ਦਾ ਕਿ ਵੀ ਬੱਚੇ ਆਪਣੇ ਇੰਜੀਨੀਅਰ ਜਾਂ ਡਾਕਟਰ ਹੀ ਬਣਨ। ਹਾਂਜੀ, ਤਾਂ ਮਤਲਬ ਜਿੱਦਾਂ ਦੀ ਇੱਥੇ ਐਜੂਕੇਸ਼ਨ ਸਕੂਲ ਦੇ ਵਿੱਚ ਹੈਗੀ ਆ, ਉਹ ਮੈਨੂੰ ਇੱਦਾਂ ਲੱਗਦਾ ਕਿ ਇੰਡੀਆ ਵਿੱਚ ਮੱਚ ਬੈਟਰ ਆ।
ਆ ਤੁਸੀਂ ਅੱਗੇ ਪਾਸ ਕਰ ਦਿਓ ਮਾਈਕ।
ਹਾਂਜੀ।
ਆ ਜਦੋਂ ਤੁਸੀਂ ਇਹ ਕਿੰਨਾ ਟਾਈਮ ਪਹਿਲਾਂ ਤੁਸੀਂ ਇੱਥੇ ਮੰਨ ਲਓ ਇਹ ਧਰਤੀ ਤੇ?
ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ।
ਹਾਂਜੀ।
ਪੰਜ ਸਾਲਾਂ ਦੇ ਵਿੱਚ ਤੁਸੀਂ ਕਿੰਨੇ ਵਾਰੀ ਇਕੱਠੀਆਂ ਬੈਠੀਆਂ ਇੰਨੀਆਂ ਕੁੜੀਆਂ ਮੰਨ ਲਓ?
It's my first time, like ਜਦੋਂ ਦੀ ਪ੍ਰੈਕਟਿਸ ਸ਼ੁਰੂ ਹੋਈ ਹੈ ਵਿਸਾਖੀ ਮੇਲੇ ਦੀ, I think ਆਪਾਂ ਮਹੀਨੇ ਤੋਂ ਜ਼ਿਆਦਾ ਹੋ ਗਿਆ, ਆਪਾਂ ਐਵੇਂ ਬੈਠਦੇ ਹਾਂ, ਇਕੱਠੇ ਹੁੰਦੇ ਹਾਂ ਔਰ ਪ੍ਰੈਕਟਿਸ ਕਰਦੇ ਹਾਂ।
ਹਰ ਵੀਕ, ਹਰ ਰੋਜ਼?
ਹਰ Sunday in gurdwaras and I would say twice in a week.
ਜਦ ਦੀ ਇਹ ਪ੍ਰੈਕਟਿਸ ਸ਼ੁਰੂ ਹੋਈ ਹੈ ਮਾਰਚ ਤੋਂ।
ਮੰਨ ਲਓ ਅਹ, ਤੁਹਾਡਾ ਅਹ, ਮੰਨਣਾ ਇਹ ਹੈ ਵੀ ਜਿਹੜੇ ਆਪਾਂ ਕਹੀਏ ਸਾਡੇ ਅਹ, ਜਿਹੜਾ ਹੈਗਾ ਰਿਲੀਜਨ ਇੰਸਟੀਟਿਊਸ਼ਨ ਆ, ਚਾਹੇ ਗੁਰੂ ਅਹ, ਗੁਰਦੁਆਰਾ ਸਾਹਿਬ, ਉਹ ਤੁਹਾਨੂੰ ਅਹ, ਜਿਹੜਾ ਹੈਗਾ ਇੱਕ ਸੱਭਿਆਚਾਰਕ ਤੌਰ ਤੇ ਵੀ ਜੋੜ ਕੇ ਰੱਖਦੇ ਆ, ਸਮਾਜਿਕ ਤੌਰ ਤੇ।
ਹੂੰ ਹੂੰ ਇਹ ਵੀ ਰੱਖਦਾ ਹੈ ਔਰ ਆਪਣੇ ਖੁਦ ਵੀ ਸਾਡਾ ਨੈਟਵਰਕਿੰਗ ਹੈ, ਸਰਕਲ ਹੈ। We used to do get togethers you know ਜਦੋਂ ਕੋਈ ਓਕੇਜ਼ਨ ਹੈ, ਬਰਥਡੇ ਪਾਰਟੀਜ਼ ਹੈ ਬੱਚਿਆਂ ਦੇ ਹੈ, you know play dates ਹੈ, ਆਪਾਂ ਐਵੇਂ ਫੈਮਲੀਜ਼ ਵੀ ਮਿਲਦੇ ਹਾਂ, ਰਾਤੀ ਸਟੇ ਕਰਦੇ ਹਾਂ, ਲਾਈਕ ਬੱਚੇ ਵੀ ਖੇਡ ਲੈਣ ਐਂਡ ਆਲ that. ਅਤੇ ਬਾਕੀ ਲਾਈਕ ਜਿਵੇਂ ਇੱਥੋਂ ਟੋਰਾਂਟੋ ਨੇੜੇ ਆ, ਉੱਧਰ ਚਲੇ ਗਏ, ਮੌਂਟਰੀਅਲ ਚਲੇ ਗਏ, ਐਵੇਂ get together with families, friends we it keep on going on, yeah.
ਤੇ ਅਹ, ਜਿਵੇਂ ਅਹ, ਕੋਈ ਗੱਲ ਨਹੀਂ ਬਈ, ਹਰ ਹਰ ਇੱਕ ਨੂੰ ਟਾਈਮ ਦਿੱਤਾ ਜਾਣਾ, ਚਾਹੇ ਬੋਲੋ ਨਾ ਬੋਲੋ, ਬੋਲਣਾ ਪੈਣਾ ਹੀ ਹੈ। ਮੰਨ ਲਓ ਇੱਕ ਅਹ, ਜਿਵੇਂ ਮੰਨ ਲਓ ਇੱਥੇ ਅਹ, ਜਿਵੇਂ ਆਹ ਸਾਡੇ ਲੋਕ ਉੱਥੋਂ ਆਉਂਦੇ ਆ ਹਨਾ, ਮੰਨ ਲਓ ਪਲੱਸ ਟੂ ਤੋਂ ਕਰਕੇ ਬੱਚੇ ਆ ਗਏ। ਤੁਸੀਂ ਕਿੰਨਾ ਚਿਰ ਪਹਿਲਾਂ ਆਏ ਇੱਥੇ?
ਮੈਨੂੰ ਛੇ ਸਾਲ ਹੋ ਗਏ ਆਏ ਨੂੰ।
ਛੇ ਸਾਲ ਹੋ ਗਏ। ਅੱਜ ਤੋਂ ਮੰਨ ਲਓ ਪਲੱਸ ਟੂ ਕਰਕੇ ਨਾ ਤਾਂ ਉਹਨਾਂ ਨੇ ਮਤਲਬ ਕਾਲਜ ਲਾਈਫ ਦੇਖੀ ਵਿਚਾਰਿਆਂ ਨੇ ਉੱਥੇ, ਨਾ ਯੂਨੀਵਰਸਿਟੀ ਲਾਈਫ ਦੇਖੀ। ਕੀ ਲੱਗਦਾ ਤੁਹਾਨੂੰ ਵੀ ਅਹ, ਉਹਦਾ ਫਾਇਦਾ ਇੱਕ ਹੈਗਾ ਵੀ ਚਲੋ ਇੱਥੇ ਆ ਕੇ ਅਹ, ਜਿਹੜਾ ਹੈਗਾ ਅਹ, ਚੁਰਾਸੀ ਵਾਲੇ ਚੱਕਰ 'ਚ ਪੈ ਗਏ ਹਨਾ, ਪੈਸਿਆਂ ਵਾਲੇ 'ਚ, ਵੀ ਇੱਕ ਬੰਦਾ ਸੈੱਟ ਹੁੰਦਾ ਤੇ ਉਹ ਲੱਗਦਾ ਅਹ, ਇਹਨੂੰ ਕਿਵੇਂ ਦੇਖਦੇ ਹੋ ਵੀ ਪਲੱਸ ਟੂ ਤੋਂ ਬਾਅਦ ਬੱਚੇ ਦਾ ਆਉਣਾ ਕਿਵੇਂ ਦੇਖਦੇ ਹੋ?
ਪਲੱਸ ਟੂ ਤੋਂ ਬਾਅਦ ਬੱਚਿਆਂ ਦਾ ਆਉਣਾ ਬਹੁਤ ਜ਼ਿਆਦਾ ਡਿਫੀਕਲਟ ਹੈ ਬੱਚਿਆਂ ਲਈ, because India ਦੇ ਵਿੱਚ ਬੱਚਿਆਂ ਨੂੰ ਥੋੜ੍ਹੀ ਇੰਡੀਪੈਂਡੈਂਸ ਆਪਾਂ ਘੱਟ ਹੀ ਸਿਖਾਉਂਦੇ ਹਾਂ, ਐਟਲੀਸਟ ਜਦ ਤੱਕ ਉਹਨਾਂ ਨੇ ਬਾਰ੍ਹਵੀਂ ਕੀਤੀ ਹੁੰਦੀ ਹੈ। ਜਦੋਂ ਬੈਚਲਰਸ ਕਰਦੇ ਉਦੋਂ ਥੋੜ੍ਹੀ ਜਿਹੀ ਇੰਡੀਪੈਂਡੈਂਸ ਸਿੱਖਦੇ ਆ, ਉਹ ਘਰੋਂ ਬਾਹਰ ਜਾਂਦੇ ਆ, ਹੋਸਟਲਸ ਵਿੱਚ ਰਹਿੰਦੇ ਆ, ਬਟ ਬਾਰ੍ਹਵੀਂ ਤੱਕ ਤੇ ਉਹਨਾਂ ਦੀ ਫੀਸ, ਖਾਣਾ ਪੀਣਾ, ਕਿੱਥੇ ਜਾ ਰਹੇ, ਕਿੱਥੇ ਆ ਰਹੇ, ਸਭ ਪੇਰੈਂਟਸ ਹੀ ਕੰਟਰੋਲ ਕਰਦੇ ਆ। ਸੋ ਜਦੋਂ ਇੱਕੋ ਦਮ ਉਹ ਇੱਥੇ ਆ ਜਾਂਦੇ ਆ, ਉਹਨਾਂ ਨੂੰ ਫੀਸ ਵੀ ਆਪਦੀ ਆਪ ਇਕੱਠੀ ਕਰਨੀ ਪੈਂਦੀ ਹੈ, ਉਹਨਾਂ ਨੂੰ ਆਪਦੇ ਲਿਵਿੰਗ ਐਕਸਪੈਂਸਿਸ ਵੀ ਅਰਨ ਕਰਨੇ ਪੈਂਦੇ ਆ, ਜੋ ਕਿ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਉਹਨਾਂ ਬੱਚਿਆਂ 'ਤੇ, ਜੋ ਕਿ ਬਾਰਾਂ ਸਾਲ, I think ਅਠਾਰਾਂ ਸਾਲਾਂ ਦਾ ਬੱਚਾ ਹੋਏਗਾ, it's too much of a pressure for a eighteen year old ਕਿ ਇੱਥੇ ਆ ਕੇ ਆਪਦੀ ਪੜ੍ਹਾਈ ਦਾ ਵੀ ਖਰਚਾ ਕੱਢਣਾ, ਆਪਦੇ ਰਹਿਣ ਸਹਿਣ ਦਾ ਵੀ ਖਰਚਾ ਕੱਢਣਾ, ਅਤੇ ਪਲੱਸ ਉਹਨਾਂ ਦੀ ਮੈਂਟਲ ਹੈਲਥ 'ਤੇ I think ਬਹੁਤ ਜ਼ਿਆਦਾ ਇਫੈਕਟ ਪੈਂਦਾ ਆ।
ਤੇ ਤੁਹਾਨੂੰ ਬੱਚੇ ਮਿਲਦੇ ਆ ਇੱਥੇ?
ਹਾਂਜੀ, ਮੇਰੀ ਆਪਦੀ ਨੀਸ ਆਈ ਹੋਈ ਹੈ ਬਾਰ੍ਹਵੀਂ ਕਰਕੇ, ਬਟ ਕਿਉਂਕਿ ਅਸੀਂ ਇੱਥੇ ਹਾਂ, ਅਸੀਂ ਉਹਨੂੰ ਸਪੋਰਟ ਕਰਦੇ ਹਾਂ, ਉਹਦੇ ਪੇਰੈਂਟਸ ਪਿੱਛੋਂ ਫੀਸ ਨਾਲ ਸਪੋਰਟ ਕਰਦੇ ਆ, so she is well supported in that case. But ਜਿਹੜੇ ਬੱਚਿਆਂ ਨੂੰ ਮਾਂ ਪਿਓ ਐਵੇਂ ਭੇਜ ਦਿੰਦੇ ਆ ਵੀ ਤੇਰੇ ਇੱਕ ਸਮੈਸਟਰ ਦਾ ਦੇ ਦਿਆਂਗੇ ਖਰਚਾ, ਬਾਕੀ ਤੂੰ ਆਪੇ ਕੱਢ, I think ਬਹੁਤ ਵੱਡਾ ਜ਼ੁਲਮ ਹੈ ਉਹਨਾਂ ਨਾਲ, ਨਹੀਂ ਹੋਣਾ ਚਾਹੀਦਾ।
ਨਹੀਂ। ਤੇ ਅਹ, ਤੁਹਾਡੇ ਹਿਸਾਬ ਨਾਲ ਅਹ, ਕਿਉਂਕਿ ਆਪਾਂ ਪੂਰੀ ਸਰਕਲ ਨਾ ਲਾਈਨ ਪੂਰੀ ਕਰ ਹੀ ਦੇਣਾ, ਉਹ ਤੋਂ ਬਾਅਦ ਹੀ ਸ਼ੁਰੂ ਕਰਦੇ ਹਾਂ। ਤੁਹਾਡੇ ਹਿਸਾਬ ਨਾਲ ਕਦੋਂ ਅਹ, ਮੰਨ ਲਓ ਜਦੋਂ ਤੁਸੀਂ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ ਇੱਥੇ ਕੈਨੇਡਾ?
ਪੰਜ ਸਾਲ।
ਪੰਜ ਸਾਲ ਹੋ ਗਏ, ਮਤਲਬ ਸਾਰੇ ਪੰਜ ਪੰਜ ਸਾਲ ਆ ਗਏ। ਹੁਣ ਪੰਜ ਸਾਲਾਂ ਦੇ ਵਿੱਚ ਕੀ ਖੋਇਆ, ਕੀ ਕਿੰਨੇ ਵਾਰੀ ਪਿੰਡ ਗੇੜਾ ਵੱਜਿਆ?
ਕੀ ਖੋਇਆ?
ਮੈਂ ਕਿੰਨੇ ਵਾਰੀ ਇੰਡੀਆ ਗਏ? ਅੱਛਾ,
ਇੰਡੀਆ ਗਏ।
ਇੱਕ ਵਾਰੀ।
ਇੱਕ ਵਾਰ।
ਇੱਕ ਵਾਰੀ।
ਕਦੋਂ?
Last year.
ਤੇ ਕਿਵੇਂ ਲੱਗਿਆ ਫਿਰ ਚਾਰ ਕੁ ਸਾਲਾਂ ਬਾਅਦ ਜਾ ਕੇ?
ਮੈਨੂੰ ਲੱਗਦਾ ਇੰਡੀਆ ਵੀ ਹੁਣ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਚੇਂਜ ਹੋ ਗਿਆ।
ਚੇਂਜ ਹੋ ਗਿਆ, ਮੰਨ ਲੈ ਮੋਰਲ ਵੈਲਿਊਜ਼ ਵੀ ਘਟ ਗਈਆਂ ਬੰਦਿਆਂ ਦੀਆਂ, ਤੇ ਆਰਥਿਕ ਤੌਰ ਤੇ ਚੇਂਜ ਹੋਇਆ ਕਿੱਦਾਂ ਕਿੱਦਾਂ ਚ
ਆਰਥਿਕ ਤੌਰ 'ਤੇ ਮੈਨੂੰ ਲੱਗਦਾ ਹੈ ਕਿ ਇੰਡੀਆ ਵੀ ਹੁਣ ਗਰੋ ਕਰਦਾ।
ਗਰੋ ਕਰ।
ਹਾਂਜੀ।
ਤਾਂ ਤੁਹਾਡਾ ਕਿਹੜਾ ਪਿੰਡ ਹੈ?
ਮੈਂ ਪਿੰਡ ਤੋਂ ਨਹੀਂ ਹਾਂ, ਮੈਂ ਮੈਂ ਰਾਜਸਥਾਨ ਤੋਂ ਹਾਂ।
ਅੱਛਾ, ਰਾਜਸਥਾਨ ਤੋਂ, ਠੀਕ ਹੈ।
ਹਾਂਜੀ, ਮੈਂ ਪੰਜਾਬ ਤੋਂ ਨਹੀਂ ਹਾਂ। ਤੁਹਾਨੂੰ ਪਤਾ ਲੱਗ ਜੂਗਾ ਮੇਰੀ ਪੰਜਾਬੀ ਇੰਨੀ ਚੰਗੀ ਨਹੀਂ ਹੈਗੀ ਹੈ।
ਮੈਨੂੰ ਕਨਵਰਟ ਕਰਨਾ ਪੈਣਾ ਪਹਿਲੇ ਹਿੰਦੀ ਤੋਂ ਪੰਜਾਬੀ, ਫਿਰ ਮੈਂ ਪੰਜਾਬੀ ਬੋਲਦੀ ਹਾਂ ਉਹਦੇ ਬਾਅਦ।
ਅੱਛਾ, ਤੇ ਮੰਨ ਲਓ ਤੁਸੀਂ ਇੱਥੇ ਆਟਵਾ ਹੀ ਆਏ ਸਿੱਧਾ ਇੱਥੇ?
ਹਾਂਜੀ। ਹਾਂਜੀ।
ਤੇ ਮੰਨ ਲਓ ਜਦੋਂ ਰਾਜਸਥਾਨ ਆਏ, ਟਿੱਬਿਆਂ ਤੋਂ ਬਾਅਦ ਜਦੋਂ ਆਹ ਦੇਖਿਆ ਹੋਣਾ, ਅਹ ਮੰਨ ਲਓ ਪਤਾ ਨਹੀਂ ਮੈਂ ਤੁਸੀਂ ਰਾਜਸਥਾਨ 'ਚ ਕਿੱਥੋਂ ਰਹਿੰਦੇ ਹੋ, ਤਾਂ ਮੰਨ ਲਓ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ ਇੱਥੇ?
ਠੰਡ ਠੰਡ ਵਾਡੀ ਹੈਗੀ ਆ ਉੱਥੇ, ਪਰ ਮੈਨੂੰ ਲੱਗਦਾ ਸੜਕਾਂ ਕਲੀਨ ਨਹੀਂ ਹੈਗੀਆਂ ਅਤੇ ਲੋਕੀ ਜਿਹੜੇ ਰੂਲਸ ਵੀ ਫੋਲੋ ਕਰਦੇ ਆ, ਜਿਹੜੇ ਤੁਸੀਂ ਇੰਡੀਆ ਵਿੱਚ ਇੰਨੀ ਇੰਨੀ ਟਰੈਫਿਕ ਸੀਗੀ ਹੈ ਉੱਥੇ। ਜਦੋਂ ਜਦੋਂ ਮੈਂ ਇੰਡੀਆ ਤੋਂ ਆਈ, after five years when I went there and when I came back, ਇੰਨਾ ਖਾਲੀ ਲੱਗਿਆ ਮੈਨੂੰ ਇੱਥੇ। ਤੇ ਉੱਥੇ ਸਾਰਾ ਦਿਨ ਪੀ ਪੀ ਪੈ ਪੈ ਪੀ ਪੀ ਪੈ ਪੈ, ਇੱਥੇ ਬਿਲਕੁਲ ਖਾਲੀ ਹੈਗੇ।
ਉਹੀ ਤਾਂ ਰੌਣਕਾਂ ਜਿਹੀਆਂ ਦੀਆਂ।
ਹਾਂਜੀ।
ਚਲੋ, ਤੇ ਅੱਛਾ ਇੱਧਰ ਮੈਨੂੰ ਲੱਗਦਾ ਰਹਿ ਗਏ ਤੁਸੀਂ ਨਾ, ਬੜੇ ਸਜੇ ਧਜੇ ਭਾਈ ਸੋਹਣੇ ਲੱਗਦੇ ਹੋ।
Thank you.
ਤੇ ਮੰਨ ਲਾ ਇਹ ਜਿਹੜਾ ਹੈਗਾ ਅਹ ਮੰਨ ਲਓ ਅਹ ਇਸ ਖੂਬਸੂਰਤੀ ਦਾ ਰਾਜ ਕੀ ਹੈ?
Gym gym five days a week.
Five days ਵੀ ਕਿੱਦਾਂ ਮੰਨ ਲਓ ਅਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ?
ਹਾਂਜੀ। ਮੈਨੂੰ ਅਬਾਊਟ twenty-five years.
ਅੱਛਾ, ਫਿਰ ਸਤੀ ਹੋ ਗਈ ਪੂਰੀ ਇੱਥੇ ਤੇ ਪੱਚੀ ਸਾਲ ਹੋ ਗਏ ਨਾ।
ਯਾ।
ਤੇ ਪਿੰਡ ਕਿੰਨੇ ਵਾਰੀ ਗਈ ਆ ਬਈ?
ਹਾਂਜੀ। ਮੈਨੂੰ ਤੇਰਾਂ ਸਾਲ ਹੋ ਗਏ ਹੁਣ, ਕਿਉਂਕਿ ਮੇਰਾ ਇੰਡੀਆ ਹੈ ਨਹੀਂਗਾ ਕੋਈ ਨਾ, ਫੈਮਿਲੀ ਸਾਰੀ ਇੱਥੇ ਆ ਟੋਰਾਂਟੋ, ਮੰਮੀ, ਚਾਚੇ, ਤਾਏ, ਭੂਆ, ਮਾਸੀ, ਉਹਨਾਂ ਦੇ ਵੀ ਅੱਗੇ ਗਾਂਹ ਦੀਆਂ ਰਿਸ਼ਤੇਦਾਰ ਇੱਥੇ ਹੀ ਆ ਸਾਰੇ, ਕੋਈ ਹੈ ਨਹੀਂ ਇੰਡੀਆ।
ਮੰਨ ਲਾ ਇੱਥੇ ਹੀ ਮਿਲ ਮੁਲ ਆਉਣੇ ਆ।
ਹਾਂਜੀ।
ਹੁਣ ਫਿਰ ਪਿੰਡ ਗੇੜਾ ਵੱਜਦਾ ਹੀ ਨਹੀਂ?
ਜੀ ਨਹੀਂ ਕਰਦਾ, ਕਿਉਂਕਿ ਕਿਹਨੂੰ ਮਿਲਣਾ ਜਾ ਕੇ ਉੱਥੇ।
ਕਿਉਂ ਨਹੀਂ ਜੀ ਕਰਦਾ ਵੀ ਮੰਨ ਲਾ ਕੋਈ ਰਿਸ਼ਤੇਦਾਰ ਨਹੀਂ ਰਹੇ ਉੱਥੇ?
ਹਾਂਜੀ, ਕੋਈ ਨਹੀਂ ਹੈਗਾ ਉੱਥੇ।
ਕਿੰਨੇ ਸਾਲ ਦੀ ਉਮਰ ਚ ਆ ਗਏ ਤੁਸੀਂ ਇੱਥੇ?
ਮੈਂ ਲਾਈਕ ਸੋਲਾਂ ਸਤਾਰਾਂ।
ਮੈਂ ਮੈਂ ਤਾਂ ਬੁੜੀਆਂ ਤੋਂ ਉਮਰ ਨਹੀਂ ਪੁੱਛਣੀ ਚਾਹੀਦੀ ਹੁੰਦੀ, ਫਿਰ ਵਿਚਾਰੀ ਦਾ ਥੋੜਾ ਆਈਡੀਆ ਹੋ ਜਾਣਾ। ਚੱਲ ਕੋਈ ਚੱਕਰ ਨਹੀਂ। ਮੰਨ ਲਾ ਉਹ ਫਿਰ ਉਹ ਯਾਦਾਂ ਅਹ, ਜਿਹੜੀਆਂ ਜਾਂ ਉਹ ਤੁਹਾਡੇ ਜਿੰਨਾ ਫਰੈਂਡ ਸਰਕਲ ਸੀ ਉਹ ਵੀ ਇੱਥੇ ਹੀ ਆ ਗਿਆ?
ਹਾਂਜੀ, ਸਾਰੇ ਇੱਥੇ ਹੀ ਆ ਸਾਰੇ ਮੋਸਟਲੀ।
ਤੇ ਫਿਰ ਇੱਕ ਅਹ, ਕੈਨੇਡਾ ਦਾ ਸਭ ਤੋਂ ਇੱਕ ਮਾੜਾ ਅਹ, ਕੰਮ ਕੀ ਹੈ? ਠੰਡ ਨਹੀਂ ਦੱਸਣੀ, ਕੋਈ ਹੋਰ ਚੀਜ਼ ਇਹ ਜਿਹੜੀ ਤੁਹਾਨੂੰ ਇੱਥੋਂ ਦਾ ਸਿਸਟਮ 'ਚ ਲੱਗੀ ਘਾਟ ਵੀ ਆਹ ਚੀਜ਼ ਹੋਣੀ ਚਾਹੀਦੀ।
I think ਕੰਮ, ਲਾਈਕ ਬਹੁਤ ਜ਼ਿਆਦਾ ਕੰਮ 'ਚ ਫਸ ਜਾਂਦੇ ਜਿਵੇਂ ਨਾ ਲਾਈਕ ਆਪਾਂ ਅਹ ਜਦੋਂ ਤੁਸੀਂ ਸਟਾਰਟ ਕਰਦੇ ਆ ਕੁਛ, ਜਿਵੇਂ ਹੁਣ ਪਹਿਲਾਂ ਛੋਟੀ ਕਰ ਲਈ, ਫਿਰ ਵੱਡੀ, ਜਿਵੇਂ ਛੋਟਾ ਕਰ ਫਿਰ ਵੱਡਾ ਕਰ, ਫਿਰ ਤੁਸੀਂ ਇੱਕ ਜੋਬ, ਫਿਰ ਤੁਸੀਂ ਸਾਈਡ 'ਤੇ ਹੋਰ ਉਹਨੂੰ ਕੰਪਨਸੇਟ ਕਰਨ ਲਈ ਹੋਰ ਹੋਰ ਕੰਮ ਕਰਦੇ ਆ, ਆਪਦੇ ਲਈ ਟਾਈਮ ਕੱਢਣਾ ਭੁੱਲ ਜਾਂਦੇ ਆ।
ਹਾਂ ਹਾਂ ਅ- ਅ- ਇਹਨਾਂ ਦਿਓ, ਮੈਂ ਮੈਂ ਇਹਨਾਂ ਤੋਂ ਪੁੱਛਦਾ ਸੱਚ, ਜਿਵੇਂ ਮੰਨ ਲਓ ਤਾਂ ਇਹਨਾਂ ਜਿਹੜੀ ਸਾਰੀ ਸ਼ੂ- ਅਹ ਜਿਹੜੀ ਸ਼ੂਟਿੰਗ ਹੋ ਰਹੀ ਹੈ ਇਹਨਾਂ ਦੇ ਘਰੇ ਹੋ ਰਹੀ ਹੈ ਭਾਈ, ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਨੂੰ free of cost ਆਪਦਾ ਘਰ ਦਿੱਤਾ।
ਹਾਂਜੀ, thank you ਜੀ, thank you, Thank you.
ਤੇ ਮੰਨ ਲਓ ਜਦੋਂ ਬੰਦਾ ਘਰ ਲੈਂਦਾ ਹਨਾ, ਇਹ ਕਿੱਦਾਂ ਦੀ ਫੀਲਿੰਗ ਆ? ਮੰਨ ਲਓ ਤੁਹਾਨੂੰ ਕਿੰਨਾ ਚਿਰ ਹੋ ਗਿਆ ਪਹਿਲਾਂ ਤਾਂ ਇੱਥੇ ਆਇਆ?
ਮੈਨੂੰ ਆਇਆਂ ਨੂੰ ਹੋ ਗਏ ਨੇ ਨੌ ਸਾਲ।
ਨੌ ਸਾਲ ਹੋ ਗਏ।
ਹਾਂਜੀ
ਤੁਸੀਂ ਮੰਨ ਲਓ ਹੁਣ ਜਦੋਂ ਘਰ ਲਿਆ ਹਨਾ, ਕਿ ਮੰਨ ਲਓ ਘਰ ਵਾਲਾ ਦੱਸੋ ਵੀ ਹਰੇਕ ਬੰਦਾ ਚਾਹੁੰਦਾ ਵੀ ਘਰ ਹਨਾ, ਖਾਸ ਕਰਕੇ ਔਰਤਾਂ ਨੂੰ ਤਾਂ ਆਪਦਾ ਕਿਚਨ ਕੁਚਨ ਹੋਵੇ ਤਾਂ ਵੀ ਹਨਾ, ਸੁਣਾ ਇਹਨੂੰ ਐਕਸਪਲੇਨ ਕਰਿਓ।
ਹਾਂਜੀ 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 ਹਾਂਜੀ। ਸੋ ਪਹਿਲੀ ਗੱਲ ਦੇਖੋ, ਜਦੋਂ ਵੀ ਅਸੀਂ ਕੈਨੇਡਾ 'ਚ ਆਉਂਦੇ ਹਾਂ, ਸਾਰੇ ਮੋਸਟਲੀ ਆਪਣੇ ਅਪਾਰਟਮੈਂਟਸ ਵਗੈਰਾ ਤੋਂ ਹੀ ਸ਼ੁਰੂ ਕਰਦੇ ਹਾਂ। ਉਹ ਵਧੀਆ ਕਈ ਫੈਮਲੀਜ਼ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਆਲਰੇਡੀ ਹਸਬੈਂਡ ਇੱਥੇ ਹੁੰਦੇ ਨੇ, ਤਾਂ ਚਲੋ ਉਹਨਾਂ ਨੂੰ ਆਲਰੇਡੀ ਬਣਿਆ ਬਣਾਇਆ ਘਰ ਹੁੰਦਾ। ਪਰ ਮੇਰੇ ਲਈ ਸ- ਬਹੁਤ ਵੱਡੀ ਅਚੀਵਮੈਂਟ ਸੀ, ਕਿਉਂਕਿ ਮੇਰੇ ਕੋਲੇ ਮੈਂ ਅਪਾਰਟਮੈਂਟ ਤੋਂ ਸ਼ੁਰੂ ਕੀਤਾ ਅਤੇ ਪੰਜ ਛੇ ਸਾਲ ਬਾਅਦ ਪਹਿਲਾਂ ਮੈਂ ਇੱਕ ਘਰ ਲਿਆ ਅਤੇ ਬਹੁਤ ਮਿਹਨਤ ਕੀਤੀ। ਜਿੱਦਾਂ ਮੇਰੀਆਂ ਫਰੈਂਡਸ ਨੇ ਦੱਸਿਆ ਕਿ ਓਪਰਚੁਨਿਟੀਜ਼ ਬਹੁਤ ਆ ਸਾਡੇ ਕੋਲ, ਹੈ ਨਾ, ਅਤੇ ਮੈਂ ਉਹ ਸਾਰੀਆਂ ਓਪਰਚੁਨਿਟੀਜ਼ ਯੂਜ਼ ਕੀਤੀਆਂ ਆਪਣੀਆਂ ਅਤੇ ਹੁਣ ਵਾਹਿਗੁਰੂ ਦੀ ਮਿਹਰ ਨਾਲ ਇਹ ਮੈਂ ਸੈਕਿੰਡ ਹੋਮ ਆ ਮੇਰਾ।
ਤੇ ਜੇ ਤੁਹਾਡੇ 'ਚ ਕੈਪੇਬਿਲਿਟੀ ਹੈਗੀ ਆ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ।
ਨਹੀਂ, ਜਦੋਂ ਮੈਂ ਪੁੱਛਦਾ ਜਦੋਂ ਤੁਸੀਂ ਘਰ ਲਿਆ ਕਿੱਦਾਂ ਦੀ ਫੀਲਿੰਗ ਆਈ?
ਬਹੁਤ ਵਧੀਆ ਫੀਲਿੰਗ ਹੈ ਆਪਣਾ ਘਰ। ਤੁਸੀਂ ਕਹਿੰਦੇ ਆਪਣਾ, ਮੋਸਟਲੀ ਕੀ ਹੁੰਦਾ, ਕੁੜੀਆਂ ਨੂੰ ਕਿਹਾ ਜਾਂਦਾ ਜੀ ਆਹ ਮੇਰਾ ਸਹੁਰਿਆਂ ਦਾ ਘਰ ਆ, ਆਹ ਮੇਰਾ ਪੇਕਿਆਂ ਦਾ ਘਰ ਆ, but I can proudly say this is my own house, so this is very awesome feeling.
ਇਹ ਨਵ ਇਹ ਨਵੀਂ ਟਰਮ ਆ ਬਈ ਕੈਨੇਡਾ ਆ ਕੇ ਆਈ ਹੈ ਵੀ ਆਪਣਾ ਘਰ, ਨਹੀਂ ਤਾਂ ਕੋਈ ਉਹੀ ਗੱਲ ਗੁਰਦਾਸ ਮਾਨ ਦੀ ਆਖਤ, ਉਹ ਕਹਿੰਦਾ ਸਹੁਰੇ ਘਰ ਵਿੱਚ ਕਹਿਣ ਬਗਾਨੀ।
Yes, ਧੀਆਂ ਜਾਂ ਸਹੁਰੇ ਤੇ ਪੇਕੇ, I can proudly say my house, ਹਨਾ ਕਿ ਹਾਂਜੀ, ਕਿਉਂਕਿ ਖੁਦ ਬਣਾਇਆ ਨਾ ਮੈਂ ਆਪਣੀ ਮਿਹਨਤ ਨਾਲ ਆ।
ਇਹਨੂੰ ਇੱਥੇ ਆ ਕੇ ਹੀ ਹੁੰਦਾ ਮੈਂ।
ਵੈਸੇ ਜਿਹੜਾ ਹੈਗਾ ਇੰਨਾ ਔਖਾ ਬਈ, ਮੰਨ ਲਾ ਐਡੇ ਝੂਲੀਆਂ ਵਾਲੇ ਕਾਟੇ ਪਾਏ ਆ ਹਨਾ, ਬਹੁਤ ਟਾਈਮ ਲੱਗਿਆ ਹੋਣਾ ਸਾਰਾ ਸਾਰਾ।
ਨਹੀਂ, ਮੈਂ ਤਾਂ ਨਹੀਂ ਪਾਏ ਹੈਗੇ ਨਿੱਕੇ ਬੱਚੇ।
ਤੇ ਤੇ ਮੰਨ ਲਓ ਇਹ ਕਿੰਨੇ ਚਿਰ ਬਾਅਦ ਇੰਨਾ ਤਿਆਰ ਹੋਣ ਦਾ ਮੌਕਾ ਮਿਲਦਾ ਤੇ ਰੋਜ਼ ਹੀ ਇੰਨਾ ਤਿਆਰ ਹੁੰਦਾ?
ਅੱਛਾ, ਇੱਧਰ ਹਲਕੇ ਹੀ ਆ।
ਮੰਨ ਲਾ ਸੂਟ ਕਦੋਂ ਪਾਉਣੇ, ਮੰਨ ਲਓ ਮੇਨ ਮੁੱਦਾ ਵੈਸੇ।
ਮੈਨੂੰ ਤਾਂ ਜਦੋਂ ਮੌਕਾ ਮਿਲੇ ਬਸ।
ਜਦੋਂ ਸਾਨੂੰ ਮੌਕਾ ਮਿਲੇ ਤਾਂ ਅਸੀਂ ਪਾ ਲੈਂਦੇ ਹਾਂ।
ਨਹੀਂ, ਮੌਕਾ ਕਦੋਂ ਮਿਲਦਾ ਫਿਰ ਬਾਈ?
ਬਈ ਐਵਰੀਡੇ, ਮਤਲਬ ਵੀਕਲੀ ਸੰਡੇ ਨੂੰ ਤਾਂ ਹੈਗਾ ਹੀ ਹੈ ਮੌਕਾ।
ਗੁਰਦੁਆਰਾ ਸਾਹਿਬ
ਹਾਂ,
ਉਸ ਤੋਂ ਇਲਾਵਾ ਫਰਾਈਡੇ ਵੀ ਜਾਈਦੀ ਹੈ ਮੋਸਟਲੀ ਗੁਰਦੁਆਰੇ, ਤਾਂ ਫਰਾਈਡੇ ਵੀ ਪਾ ਲਈਦੀ ਹੈ ਸੂਟ।
ਤੇ ਮੰਨ ਲਓ
ਉਸ ਤੋਂ ਇਲਾਵਾ ਕੋਈ ਗੈਟ ਟੂਗੇਦਰ ਹੋਏ ਇੰਡੀਅਨ ਜਾਂ ਕੋਈ ਪਾਰਟੀ ਹੋ ਜਾਏ ਤਾਂ ਉਸ ਤੇ ਵੀ ਪਾ ਲਓ।
ਕਿੰਨਾ ਚਿਰ ਹੋ ਗਿਆ ਮੰਨ ਲਓ ਤੁਹਾਨੂੰ ਇੱਥੇ ਆਇਆ ਨੂੰ?
ਸਤਾਰਾਂ ਸਾਲ ਤੋਂ ਉੱਤੇ ਹੋ ਗਿਆ।
ਸਤਾਰਾਂ ਸਾਲ।
ਹਾਂ,
ਮੰਨ ਲਓ ਹੁਣ ਫਿਰ ਕਿੰਨਾ ਗਿਆ ਪਿੰਡ ਗਏ ਨੂੰ ਕਿੰਨਾ ਚਿਰ ਹੋ ਗਿਆ ਬਾਈ?
ਐ ਮੈਂ ਹੁਣੇ ਪਿਛਲੇ ਮਹੀਨੇ ਜਾ
ਤੇ ਕੀ ਕੀ ਮੰਨ ਲਾ ਮੰਨ ਲਾ ਜਦੋਂ ਸਤਾਰਾਂ ਸਾਲ ਪਹਿਲਾਂ ਜਦੋਂ ਪਿੰਡੋਂ ਚੱਲੀ ਹੋਏਗੀ ਬਈ ਹਨਾ, ਉਦੋਂ ਗੱਡੀ ਤੇ ਪਾਣੀ ਪੂਣੀ ਜਿਹਾ ਪਾਇਆ ਹੋਣਾ, ਤੋਰਿਆ ਹੋਣਾ ਉਦੋਂ ਜਦੋਂ ਰੋਏ ਰੋਏ ਹੋਣੇ ਆ, ਤੇ ਹੁਣ ਆਈ ਕੀ ਫਰਕ ਜਿਹਾ ਲੱਗਿਆ ਇੰਨੇ ਚਿਰ ਚ ਫਿਰ?
ਐਕਚੁਅਲੀ ਮੇਰੇ ਕੇਸ ਵਿੱਚ ਕੀ ਸੀ ਕਿ ਮੈਂ ਜੌਬ ਕਰਦੀ ਸੀ ਆਪਣੇ ਘਰ ਤੋਂ ਬਾਹਰ, ਇਕੱਲੀ ਸੀਗੀ ਤਾਂ ਵੀ ਮੈਂ ਚੇਨਈ ਰਹਿੰਦੀ ਸੀ, ਤੇ ਮੈਂ ਮੈਨੂੰ ਕੋਈ ਫੀਲ ਨਹੀਂ ਹੋਇਆ ਇੰਨਾ ਜ਼ਿਆਦਾ ਜਦੋਂ ਮੈਂ ਇੰਡੀਆ ਛੱਡ ਕੇ ਇੱਥੇ ਆਈ, ਕੈਨੇਡਾ ਵਿਆਹ ਕਰਾ ਕੇ ਆਈ, ਤਾਂ ਮੈਨੂੰ ਐਂ ਨਹੀਂ ਲੱਗਿਆ ਵੀ ਮੈਂ ਹੋਮਸਿਕ ਹੋਈ ਹਾਂ। ਔਰ ਹੁਣ ਕੀ ਹੈ ਕਿ ਮੇਰੀ ਸਾਰੀ ਫੈਮਿਲੀ ਵੀ ਇੱਥੇ ਹੀ ਹੈ। ਸੋ ਰਮਨ ਵਕਣ ਮੈਂ ਐਕਚੁਅਲੀ ਗਿਆਰਾਂ ਸਾਲਾਂ ਬਾਅਦ ਗਈ ਸੀਗੀ ਇੰਡੀਆ ਆਪਣੇ ਬੱਚਿਆਂ ਦੇ ਨਾਲ, ਤੇ ਬਹੁਤ ਟਾਈਮ ਬਾਅਦ ਗਈ ਕਿਉਂਕਿ ਸਾਡਾ ਕੋਈ ਹੈ ਨਹੀਂ। ਫਿਰ ਜਦੋਂ ਕੋਈ ਹੁੰਦਾ ਨਹੀਂ ਤਾਂ ਫਿਰ ਹੁੰਦਾ ਕਿ ਚਲੋ ਜਿਹੜੀ ਥੋੜ੍ਹੀ ਐਕਸਟੈਂਡਡ ਫੈਮਿਲੀ ਹੈਗੀ ਹੈ ਉਹਨੂੰ ਥੋੜ੍ਹਾ ਜਿਹਾ ਮਿਲ ਲਓ ਜਾਂ you know ਮੱਥਾ ਟੇਕ ਲਓ।
ਤਾਂਘ ਜਿਹੀ ਰਹਿੰਦੀ ਨਾ।
ਗੁਰਦੁਆਰੇ ਹਰਿਮੰਦਰ ਸਾਹਿਬ ਦਾ ਜ਼ਰੂਰ ਚਾਅ ਹੁੰਦਾ ਕਿ ਜਾਈਏ ਉੱਥੇ ਮੱਥਾ ਟੇਕੀਏ, ਬੱਚਿਆਂ ਨੂੰ ਵੀ ਪਤਾ ਚੱਲੇ।
ਮੰਨ ਲਓ ਇੱਕ ਗੱਲ ਤਾਂ ਹੈਗੀ ਹੈ ਯਾਰ, ਜਿਹਨੂੰ ਮਰਜ਼ੀ ਪੁੱਛ ਲੈ ਹਰੇਕ ਹੀ ਕਹਿੰਦਾ ਸਾਡੇ ਤਾਂ ਸਾਰਾ ਟੱਬਰ ਹੀ ਇੱਥੇ ਆ ਗਿਆ, ਜਾਗੇ ਕਿਹਦੇ ਕੋਲੇ ਹਨਾ, ਉਹ ਤਾਂ ਕਹਾਣੀ ਨਿਬੜੀ ਗਈ ਹਨਾ, ਪਿੱਛੇ ਕਿਸੇ ਨੂੰ ਮਿਲਣਾ। ਕੀ ਲੱਗਦਾ ਵੀ ਇੱਥੇ ਆ ਕੇ ਚੰਗਾ ਡਿਸੀਜਨ ਲਿਆ ਤੁਸੀਂ ਆਪਣੀ ਜ਼ਿੰਦਗੀ ਦਾ?
ਭਾਜੀ, ਜਦੋਂ ਇੱਥੇ ਲੈਂਡ ਹੋਏ ਨਾ, ਫਿਰ ਜਦੋਂ ਆਪਾਂ ਕਹਿੰਦੇ ਨਾ ਇਹ ਘਰ ਹੈ ਤੇ ਇਹ ਘਰ ਬਣ ਜਾਂਦਾ। ਦਿਲੋਂ ਜਦੋਂ ਤੁਸੀਂ ਕਹਤਾ ਨਾ ਇਹ ਘਰ ਹੈ, ਫਿਰ ਘਰ ਬਣ ਜਾਂਦਾ। ਜਦੋਂ ਇੰਡੀਆ ਸੀ ਤਾਂ ਦਿਲੋਂ ਕਹਿੰਦੇ ਸੀ ਉਹ ਘਰ ਹੈ, ਇੱਥੇ ਆਏ ਇਹਨੂੰ ਕਹੇ ਇਹ ਘਰ ਹੈ, ਫਿਰ ਇੱਥੇ ਜ਼ਿੰਦਗੀ ਬਣ ਗਈ।
ਅੱਛਾ, ਮਤਲਬ ਤੁਸੀਂ ਖੁਸ਼ ਹੋ ਆਪਦੀ ਜ਼ਿੰਦਗੀ ਤੋਂ?
ਹਾਂਜੀ, ਗੁਰੂ ਕਿਰਪਾ।
ਮੰਨ ਲਓ ਇੱਕ ਵਾਰੀ ਸਾਰੇ ਦੇ ਕੈਮਰਾ ਬਾਰੇ ਤੁਹਾਡੇ ਚੋਂ ਕਿੰਨੀਆਂ ਜਿਹੜੀਆਂ ਮੰਨ ਲਓ ਲੇਡੀਜ਼ ਆ ਜਿਹੜੇ ਖੁਸ਼ ਆ, ਜਿਹੜੇ ਹੱਥ ਖੜੇ ਕਰਿਓ।
ਹਾਂਜੀ ਹਾਂਜੀ।
ਇੱਕ ਗੱਲ ਹੈਗੀ ਆ, ਬੰਦੇ ਸਾਰੇ ਜਾਣੇ ਮੈਨੂੰ ਜਿੰਨੇ ਮਿਲੇ, ਕੋਈ ਟਰੱਕ ਥੱਲੇ ਵੜਿਆ ਪਿਆ, ਕੋਈ ਕਿੱਥੇ ਵੜਿਆ ਬੈਠਾ ਹੈ ਨਾ, ਤੇ ਆਹ ਦੇਖ ਲਓ ਸਾਰੀਆਂ ਬੁੜੀਆਂ ਚਮਕਦੀਆਂ ਨਾ ਪੂਰੀਆਂ। ਜਦੋਂ ਮੈਂ ਪਹਿਲੀ ਵਾਰੀ ਇੱਥੇ ਉਤਰਿਆ ਨਾ, ਮੈਂ ਉਤਰਿਆ ਟੋਰਾਂਟੋ ਏਅਰਪੋਰਟ ਤੋਂ, ਉਤੋਂ ਗਿਆ ਬਰੈਂਪਟਨ, ਬਰੈਂਪਟਨ ਤੋਂ ਇੱਥੇ ਆ ਫਿਰ ਮਨਿੰਦਰ ਕੋਲੇ ਆਟਵਾ, ਫਿਰ ਮੈਂ ਗਿਆ ਚਲੋ ਉਹ ਕੀ ਆ ਜਿੱਥੇ ਪਾਣੀ ਜਿਹਾ ਡਿੱਗਦਾ, ਪਾਣੀ ਜਿਹੜਾ ਨਾਇਗਰਾ ਹੈ ਨਾ।
ਐਡਮਿੰਟਨ, ਕੈਲਗਰੀ, ਨਿਆਗਰਾ ਫਾਲ।
ਨਾਇਗਰਾ ਤੋਂ ਬਾਅਦ ਉੱਥੇ ਜਾ ਵੜੇ ਆਪਾਂ ਕੈ- ਕੈਲਗਰੀ। ਕੈਲਗਰੀ ਵੈਸੇ ਹੀ ਘੋਨਾ ਮੋਨਾ ਜਿਹਾ ਵਿਚਾਰਾ ਹੈ ਨਾ, ਤੇ ਵੀ ਦਰਖਤ ਦਰੁਖਤ ਘੱਟ ਆ। ਉਹ ਤੋਂ ਬਾਅਦ ਚਲੇ ਬੈਂਫ, ਉੱਥੇ ਚੱਲ ਬੰਦੇ ਬੰਦੇ ਨਹਾਉਂਦੇ ਨਹੁੰਦੇ ਤੁਹਾਨੂੰ ਦਿਖਾ ਦੇਣਾ। ਉਹ ਤੋਂ ਬਾਅਦ ਆਪਾਂ ਚਲੇ ਐਡਮਿੰਟਨ, ਐਡਮਿੰਟਨ ਵੀ ਵਿਚਾਰਾ ਖਤਮ ਜਿਹੀ ਕਹਾਣੀ ਆ। ਉਹ ਤੋਂ ਬਾਅਦ ਚਲੇ ਆਪਾਂ ਗਏ ਸਰੀ, ਸਰੀ ਵੀ ਤੁਹਾਨੂੰ ਦਿਖਾਇਆ ਹੈ ਨਾ। ਉਹ ਤੋਂ ਬਾਅਦ ਸਰੀ ਤੋਂ ਬਾਅਦ ਮੈਂ ਮੈਕਸੀਕੋ ਗਿਆ, ਮੈਕਸੀਕੋ ਵਾਲੇ ਮੈਨੂੰ ਮੀਕੇ ਘੈਂਟ ਲੱਗੇ ਵੀ ਬੰਦੇ ਖੁਸ਼ ਆ। ਮੰਨ ਲਾ ਉਹ ਤੋਂ ਬਾਅਦ ਚਲੋ ਹੁਣ ਇੱਥੇ ਆ, ਮੈਂ ਜਿੰਨਾ ਕੁ ਕੈਨੇਡਾ ਨੂੰ ਦੇਖਿਆ ਹੈ ਨਾ, ਬੰਦੇ ਦੇ ਮੂੰਹਾਂ ਦੇ ਫਿਊਜ਼ ਉੱਡੇ ਪਿਆ। ਮੰਨ ਲਾ ਵੀ ਆਪਾਂ ਨੂੰ ਬੰਦਾ ਬਾਹਰ ਨਹੀਂ ਦਿੰਦਾ, ਬੁੜੀਆਂ ਦੇਖੀਆਂ ਪਹਿਲੀ ਵਾਰੀ ਆ ਜਿਹੜੀਆਂ ਪੰਦਰਾਂ ਵੀਹ ਬੁੜੀਆਂ ਖੁਸ਼ ਦੇਖੀਆਂ ਮੈਂ। ਇਹਨਾਂ ਦੇ ਨਾਲ ਮੈਨੂੰ ਤਾੜੀ ਮਾਰਨੀ ਪੈਣੀ ਹੈ ਵੀ ਵਾਕਈ ਗੱਲ ਹੈ ਨਾ।
ਹਾਂਜੀ ਹਾਂਜੀ ਮੈਂ ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਗੱਲ ਮੈਂ ਹੋਰ ਕਹਿੰਨੀ ਆ, ਆਟਵਾ 'ਚ ਸਾਡੀ ਕਮਿਊਨਿਟੀ ਆਟਵਾ 'ਚ ਠੀਕ ਠਾਕ ਹੈਗੀ ਆ।
ਤੇ ਇਹ ਤੋਂ ਬਾਅਦ ਇੱਕ ਮਿੰਟ ਆ ਲਾਸਟ ਰਹਿ ਗਏ
ਅਸੀਂ ਬਹੁਤ ਸਾਰੇ ਫੰਕਸ਼ਨਸ ਆਏ ਦਿਨ ਕਰਦੇ ਰਹੇ। ਵਿਮਨਸ ਡੇ ਸੈਲੀਬ੍ਰੇਟ ਕੀਤਾ, ਵਿਮਨ ਐਮਪਾਵਰਮੈਂਟ ਸੈਲੀਬ੍ਰੇਟ ਕੀਤਾ, ਹੁਣ ਸਾਡੀ ਤੀਆਂ ਦਾ ਮੇਲਾ ਆਉਣ ਵਾਲਾ ਆ। ਮਤਲਬ ਹਰ ਮਹੀਨੇ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ, ਅਸੀਂ ਮਿਲਦੇ ਹੀ ਰਹਿੰਦੇ ਹਾਂ, ਇੰਜੋਏ ਕਰਦੇ ਹੀ ਰਹਿੰਦੇ ਆ।
ਆ ਜਿਹੜਾ ਮੰਨ ਲਓ ਬਾਕੀ ਰਹਿ ਗਈਆਂ ਹਨਾ ਵਿਚਾਰੀਆਂ, ਤੁਹਾਡੇ ਵਾਂਗੂ ਕੁੜੀਆਂ ਹੋਰ ਵੀ ਹੋਣਗੀਆਂ, ਹੋ ਸਕਦਾ ਮੈਨੂੰ ਨਾ ਮਿਲੀਆਂ ਹੋਣ ਕਾਰਨ ਹੈ ਨਾ, ਸਿੱਧਾ ਮੇਰਾ ਟੱਚ ਵੀ ਨਹੀਂ ਕਿਸੇ ਨਾਲ ਹੈ ਨਾ।
ਹਾਂਜੀ
ਤੇ ਕੀ ਕਹਿਣਾ ਚਾਹੋਗੇ ਵੀ ਮੰਨ ਲਓ ਕਿੱਦਾਂ ਦਾ ਜਿਵੇਂ ਤੁਸੀਂ ਹਨਾ, ਕਿਉਂਕਿ ਇੱਥੇ ਕੈਨੇਡਾ 'ਚ ਵੀ ਬਹੁਤ ਜਣੇ ਲੋਕ ਦੇਖਦੇ ਆ ਚੀਜ਼ਾਂ ਨੂੰ, ਵੀ ਕਿੱਦਾਂ ਕਹੋਗੇ ਵੀ ਤੁਸੀਂ ਆਪਦੇ ਇਹ ਜਿਹੜਾ ਆਪਦੀ ਇੱਕ ਉਹ ਬਣਾਇਆ ਹੋਇਆ ਕਲੱਬ, ਕਿਵੇਂ ਇਹਨੂੰ ਚਲਾ ਰਹੇ ਹੋ?
ਹਾਂਜੀ।
ਇਹ
ਨਹੀਂ ਨਹੀਂ, ਕੋਈ ਕਲੱਬ ਨਹੀਂ ਹੈਗਾ। ਅਸੀਂ ਜਿੱਦਾਂ ਭੈਣ ਜੀ ਨੇ ਦੱਸਿਆ ਸੀਗਾ ਕਿ ਸਾਡਾ ਗੁਰਦੁਆਰਾ ਸਾਹਿਬ ਤੋਂ ਅਸੀਂ ਸਾ- ਅਸੀਂ ਅਸੀਂ ਟੀਚਰਸ ਵੀ ਹਾਂ, ਅਸੀਂ ਜੌਬ ਵੀ ਕਰਦੇ ਹਾਂ, ਅਸੀਂ ਵਲੰਟੀਅਰ ਕੰਮ ਵੀ ਕਰਦੇ ਹਾਂ। ਸੋ ਸਾਡਾ ਜਿਹੜਾ ਹੁਣ ਫੰਕਸ਼ਨ ਹੋਣਾ ਆ, ਇਹ ਗੁਰਦੁਆਰਾ ਸਾਹਿਬ ਵੱਲੋਂ ਹੋਣਾ, ਵਿਸਾਖੀ ਦਾ ਮੇਲਾ, ਜਿਹੜੇ ਬੱਚੇ ਗੁਰਦੁਆਰਾ ਸਾਹਿਬ ਪੰਜਾਬੀ ਸਿੱਖਦੇ ਨੇ, ਤਾਂ ਉਹ ਅਸ- ਇਹ ਸਾਰੇ ਉਹ ਵੀ ਸਾਡੀਆਂ ਟੀਚਰਸ ਨੇ ਪੰਜਾਬੀ ਸਕੂਲ ਦੀਆਂ। ਸੋ ਵੱਖਰੇ ਵੱਖਰੇ ਗਰੁੱਪ ਬਣੇ ਹੋਏ ਨੇ, ਕੋਈ ਵਿਸਾਖੀ ਦਾ ਵੱਖਰੇ ਬਣੇ ਹੋਏ ਆ, ਤੀਆਂ ਦਾ ਵੇਲਿਆਂ ਦਾ ਵੱਖਰਾ ਬਣਿਆ ਹੋਇਆ, ਤੇ ਮਤਲਬ ਕੋਈ ਜਿੱਥੇ ਸਭ ਨੂੰ ਪਤਾ ਕਿ ਕੌਣ ਕਿੱਦਾਂ ਦਾ ਹੈਗਾ ਆ, ਕੌਣ ਜ਼ਿਆਦਾ ਐਕਟਿਵ ਆ, ਤੇ ਗਰੁੱਪ ਜਾਂ ਗੈਂਗ ਕੋਈ ਨਹੀਂ ਆ।
ਮਾਤਾ ਬੈਠੋ।
ਅਸੀਂ ਸਾਰੇ ਹੀ ਰਲੇ ਮਿਲੇ ਹੀ ਆ, ਜਿਹਨੂੰ ਜਿੱਥੇ ਜਿਹਦੀ ਬਾਂਹ, ਲਾਈਕ ਅ ਫੈਮਿਲੀ, ਜਿਹਨੂੰ ਜਿਹਦੀ ਹੈਲਪ ਦੀ, ਸਪੋਰਟ ਦੀ ਜ਼ਰੂਰਤ ਹੁੰਦੀ ਆ, ਅਸੀਂ ਮਿਲ ਲੈਂਦੇ ਆ ਤੇ ਇੰਜੋਏ ਕਰ ਲੈਂਦੇ ਆ।
ਤੇ ਇੱਕ ਲਾਸਟ ਵਿੱਚ ਇਹਨਾਂ ਦਾ ਰਹਿ ਗਿਆ, ਘਰਾਂ 'ਚ ਪੰਜਾਬੀ ਬੋਲਦੇ?
ਪਹਿਲਾਂ ਨਹੀਂ ਸੀ ਇੰਨਾ ਹੁੰਦਾ, ਹੁਣ।
ਹਾਂਜੀ, ਮੇਰੇ ਘਰ 'ਚ ਤਾਂ ਆਫ ਕੋਰਸ ਪੰਜਾਬੀ ਪੂਰੀ ਬੋਲੀ ਜਾਂਦੀ ਆ।
ਹਾਂਜੀ ਹਾਂਜੀ।
ਪੰਜਾਬੀ ਬੋਲੀ ਜਾਂਦੇ। ਲਾਸਟ ਤੇ ਫਿਰ ਸਾਰੀ ਚੀਜ਼ ਦਾ ਕਨਕਲੂਜਨ ਕੀ ਕੱਢੋਗੇ ਹੁਣ, ਕਿਉਂਕਿ ਤੁਸੀਂ ਵਾਈਂਡ ਅਪ ਕਰਨਾ।
ਨਹੀਂ, I think ਜੇ ਤੁਹਾਡੇ ਘਰ ਵੱਡੇ ਹੈਗੇ ਆ ਕੋਈ, ਹਨਾ,
ਉਹ ਉਹਨਾਂ ਨੂੰ ਦੇ ਦਿਓ। ਚਲੋ ਕੀ ਕਹਿੰਦੇ? ਹਾਂ
ਹਾਂ, ਆਹ ਲਓ ਫੜੋ, ਪਹਿਲਾਂ ਤੁਸੀਂ ਜਵਾਬ ਦਿਓ।
I think ਜੇ ਤੁਹਾਡੇ ਘਰ ਵੱਡੇ ਹੈਗੇ ਆ, ਦਾਦਾ ਦਾਦੀ ਹੈਗੇ ਆ ਬੱਚਿਆਂ ਦੇ, ਹਨਾ, ਉਹ ਜ਼ਿਆਦਾ ਬੋਲਦੇ, ਜਿਵੇਂ ਅਸੀਂ ਬੋਲਦੇ ਹਾਂ, ਪਰ ਜਿਵੇਂ ਸਾ ਮੇਰੀ ਵੱਡੀ ਬੇਟੀ ਆ, ਉਹ ਬੋਲਦੀ ਆ ਪੂਰੀ, ਲਿਖਦੀ ਵੀ ਆ, ਪੰਜਾਬੀ ਸਕੂਲ ਗਈ, ਯੂਨੀਵਰਸਿਟੀ ਲੈਵਲ ਤੱਕ ਕੀਤਾ ਪੰਜਾਬੀ ਦਾ ਨਾ। ਤੇ ਸੈਕਿੰਡ ਵਾਲੀ ਮਤਲਬ ਬੋਲਦੀ ਆ ਪਰ ਠੀਕ ਠਾਕ, ਇੰਨਾ ਲਿਖਦੀ ਨਹੀਂ ਹੈਗੀ। ਜਿਹੜੇ ਸਭ ਤੋਂ ਛੋਟਾ ਬੇਟਾ ਜਿਵੇਂ ਉਹ ਨਾ ਬੋਲਦੀ, ਕਿਉਂਕਿ ਉਹ ਫਿਰ ਆਪਣੀਆਂ ਭੈਣਾਂ ਨਾਲ ਗੱਲ ਕਰਦਾ ਇੰਗਲਿਸ਼ 'ਚ। ਸੋ ਉਹ ਪ੍ਰੋਬਲਮ ਬਹੁਤ, ਜੇ ਤੁਹਾਡੇ ਘਰ ਵੱਡੇ ਨਹੀਂ ਹੈਗੇ, ਤੁਸੀਂ ਬੋਲਦੇ ਪਰ ਉਹਨਾਂ ਨੇ ਤੁਹਾਨੂੰ ਇੰਗਲਿਸ਼ 'ਚ ਹੀ ਜਵਾਬ ਦੇਣਾ।
ਹਾਂ, ਤਾਂ ਵੱਡਿਆਂ ਤੋਂ ਮੈਨੂੰ ਗੱਲ ਯਾਦ ਆਈ, ਜਿਵੇਂ ਪਹਿਲਾਂ ਆਪਣੀਆਂ ਦਾਦੀਆਂ ਹੁੰਦੀਆਂ ਸੀ ਨਾ ਜਾਂ ਨਾਨੀਆਂ ਹਨਾ, ਉਹ ਜਦੋਂ ਮਤਲਬ ਪੰਜਾਬ ਦਾ ਕਲਚਰ ਹੈ ਨਾ, ਉਹ ਮੰਨ ਲਾ ਉਹ ਮਤਲਬ ਪਰਿਵਾਰ 'ਚ ਦਬ ਕੇ ਰਹਿੰਦੀਆਂ ਸੀ, ਮਤਲਬ ਹੈ ਨਾ।
ਹਾਂਜੀ ਹਾਂਜੀ ਹਾਂਜੀ
ਇਹ ਤੋਂ ਬਾਅਦ ਉਹ ਤੋਂ ਬਾਅਦ ਚਲੋ ਥੋੜ੍ਹੀਆਂ ਮੰਨ ਲਾ ਸਾਡੀਆਂ ਮਾਵਾਂ ਦਾ ਵੇਲਾ ਆਇਆ ਹੈ ਨਾ, ਉਦੋਂ ਮੰਨ ਲਾ ਨੂੰਹਾਂ ਸੱਸਾਂ ਦੀ ਕਲੈਸ਼ ਚੱਲਦਾ ਰਹਿੰਦਾ ਸੀਗਾ।
ਹਾਂਜੀ।
ਹੁਣ ਤੁਹਾਡੇ ਫਿਰ ਇੱਥੇ ਜਿਹੜਾ ਨੂੰਹਾਂ ਸੱਸਾਂ ਦੀ ਕਿਵੇਂ ਬਣਦੀ ਹੈ ਤੇ ਚੱਲਦਾ ਕਿਵੇਂ?
I think mostly ਨਾ ਇੰਡੀਪੈਂਡੈਂਸੀ ਆ ਜ਼ਿਆਦਾ ਨਾ, ਲਾਈਕ ਉਹ ਕਹਿੰਦੇ ਆ ਵੀ ਪਹਿਲਾਂ ਹੀ ਤੁਸੀਂ ਆਪਣਾ ਘਰ ਲੈ ਲਓ, ਪਹਿਲਾਂ ਹੀ ਮੂਵ ਹੋ ਜਾਓ, you know ਇੱਦਾਂ, ਲਾਈਕ ਚਾਹੇ ਕੋਲ ਰਹਿ ਲਓ ਜਾਂ ਕੁਛ। ਕਈ ਹੈਗੇ ਨੇ ਬਹੁਤ ਰਹਿੰਦੇ ਨੇ ਜੁਆਇੰਟ ਫੈਮਿਲੀ 'ਚ, ਪਰ ਜਿਵੇਂ ਹੁਣ ਮੈਂ ਆਪਣੀ ਏਜ ਗਰੁੱਪ ਦੇ ਜਾਂ ਮੇਰੇ ਥੋੜ੍ਹੇ ਜਿਹੇ ਵੱਡੇ ਦੇਖਦੀ ਹਾਂ, ਮੋਸਟਲੀ ਅਲੱਗ ਅਲੱਗ ਹੀ ਦੇਖਿਆ ਮੈਂ ਉਹਨਾਂ ਨੂੰ, like they just move out.
ਤੇ ਮੰਨ ਲਓ ਜਿਵੇਂ ਤੁਹਾਡੇ ਬੱਚੇ ਹੋ ਜਾਂਦੇ, ਮੰਨ ਲਓ
ਪਹਿਲਾਂ ਹੀ।
ਨਹੀਂ ਨਹੀਂ, ਅਸੀਂ ਜੁਆਇੰਟ ਫੈਮਿਲੀ 'ਚ ਹੈਗੇ ਆ,
ਸਤਾਰਾਂ ਸੋਲਾਂ, ਓਕੇ,
ਹਾਂ।
ਇੰਦਰਪ੍ਰੀਤ ਭੈਣ ਜੀ ਵੀ ਹੈਗੇ।
ਸੋਲਾਂ ਸਾਲ ਤੋਂ ਬਾਅਦ ਅ, ਬੱਚੇ ਤੁਹਾਡੇ ਨਾਲ ਹੀ ਰਹਿੰਦੇ ਅਠਾਰਾਂ ਸਾਲ ਤੋਂ? ਅੰਗਰੇਜ਼ਾਂ ਵਾਲਾ ਕੰਮ ਤਾਂ ਨਹੀਂ ਗਾ ਵੀ ਛੱਡ ਕੇ ਚੱਲ ਜਾਂਦੇ?
ਨਹੀਂ ਨਹੀਂ, ਹਾਂਜੀ, ਯੂਨੀਵਰਸਿਟੀ ਤੱਕ ਵੀ, ਜੌਬ ਵੀ
ਤੇ
ਪੰਜਾਬੀ ਫੈਮਿਲੀ ਚ ਨਾਲ ਹੀ
ਕਰਦੇ ਆ, ਨਾਲ ਹੀ ਰਹਿੰਦੇ ਆ।
ਪੰਜਾਬੀ ਚ ਨਾਲ ਹੀ ਰਹਿੰਦੇ ਆ। ਤੇ ਲਾਸਟ ਦੇ ਵਿੱਚ ਫਿਰ ਕੋਈ ਰਹਿ ਤਾਂ ਨਹੀਂ ਗਿਆ ਭਾਈ? ਰਾਜ ਸਾਡੀ ਮਾਤਾ ਰਹਿ ਗਈ ਵਿਚਾਰੀ, ਤੇ ਉਹ ਉਹ ਮੈਂ ਵਿੱਚ ਐਡ ਕਰਾ ਲੈਣਾ।
ਮਾਸੀ ਜਾਨ ਆ ਜਾਓ, ਮਾਸੀ ਜਾਨ ਆ ਜਾਓ, ਆ ਜਾਓ, ਛੇਤੀ ਆਓ, ਛੇਤੀ।
ਆ ਆ ਜਾ ਮਾਤਾ, ਆ ਜਾ, ਲੈ, ਤੇਰੇ ਕਰਕੇ ਤਾਂ ਸਾਰੀਆਂ ਰੌਣਕਾਂ। ਮਾਤਾ ਫਿਰ ਆਇਆ
ਇੰਨਾ ਮੇਰਾ ਹੋ ਗਿਆ, ਬਸ ਬਹੁਤ
ਆਂਟੀ ਨੂੰ, ਆਂਟੀ ਨੂੰ।
ਮਾਤਾ ਇੱਕ ਸ- ਜਿਹੜਾ ਹੈਗਾ ਮੰਨ ਲਓ, ਨਹੀਂ ਨਹੀਂ, ਇੱਥੇ ਮੰਨ ਲਓ ਤੁਸੀਂ ਆਏ ਹੋ ਹਨਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ ਹੁਣ ਮੰਨ ਲਓ?
ਆ ਮੇਰਾ।
ਮੈਂ ਜਿੰਨਾ ਚਿਰ ਇਹਨਾਂ ਮਨਦੀਪ ਹੁਣਾਂ ਨੂੰ ਅੱਠ ਸਾਲ ਹੋ ਗਏ ਨਾਲ ਹੀ ਨਾਲ।
ਅੱਠ ਸਾਲ ਤੁਸੀਂ ਵੀ ਨਾਲ ਹੀ ਰਹਿ ਰਹੇ ਹੋ ਲਗਾਤਾਰ। ਤੇ ਕੀ ਦੇਖਦੇ ਹੋ ਮੰਨ ਲਓ ਅ, ਜਦੋਂ ਅ, ਕਿ ਐਂ ਲੱਗਦਾ ਵੀ ਯਾਰ ਥੋੜੀ ਜਿਹੀ ਅ, ਜੇ ਦੁਨੀਆ ਦੇ ਬਾਅਦ ਚ ਪੈਦਾ ਹੁੰਦੀ ਤਾਂ ਵਧੀਆ ਨਜ਼ਾਰੇ ਆ ਜਾਂਦੇ? ਕਈ ਵਾਰੀ ਹੁੰਦਾ, ਮੈਨੂੰ ਵੀ ਐਂ ਹੁੰਦਾ ਵੀ ਮੈਂ ਸ਼ਾਇਦ ਵੀ ਹੁਣ ਵਾਲੀ ਜਨਰੇਸ਼ਨ 'ਚ ਪੈਦਾ ਹੋਇਆ ਹੁੰਦਾ। ਕਿ- ਕਿੱਦਾਂ ਦੇਖਦੇ ਹੋ ਇਹਨਾਂ ਦੀ ਮੰਨ ਲਓ ਅ, ਜ਼ਿੰਦਗੀ ਨੂੰ ਤੇ ਤੁਸੀਂ ਆਪਦੀ ਜ਼ਿੰਦਗੀ ਨੂੰ?
ਨਹੀਂ, ਵਧੀਆ, ਮੈਂ ਵੀ ਇੰਜੋਏ ਇਹਨਾਂ ਦੇ ਨਾਲ ਹੀ ਕਰਨੀ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ।
ਨਹੀਂ ਇਦੋਂ ਆਪਦਾ, ਹਾਂ ਪਹਿਲਾਂ, ਹਾਂ।
ਹਾਂ, ਨਹੀਂ, ਮੈਂ ਆਪਣੇ ਟਾਈਮ 'ਚ ਬਹੁਤ ਵਧੀਆ ਸਕੂਲ 'ਚ ਪੜ੍ਹੀ ਹਾਂ, ਬੋਰਡਿੰਗ 'ਚ, ਪਿਲਾਨੀ ਰਾਜਸਥਾਨ 'ਚ। ਮੈਂ ਸਪੋਰਟਸ ਵਿੱਚ ਇੰਦਰਾ ਕੋ ਵੀ ਲਿਆ ਹੈ ਮੈਂ ਪ੍ਰਾਈਜ਼, ਨੀਲਮ ਸੰਜੀਵਾ ਰੈਡੀ ਆਪਣੇ ਰਾਸ਼ਟਰਪਤੀ।
ਕਿਹੜੀ ਗੇਮ ਖੇਡਦੇ ਹੁੰਦੇ ਸੀ?
ਮੈਂ ਸ਼ਾਰਟ ਪੁੱਟ ਤੇ ਜੂਡੋ ਕਰਾਟੇ।
ਅੱਛਾ, ਉਹ ਇੱਥੇ ਤਾਂ ਨਹੀਂ ਲੋੜ ਪਈ ਕਦੇ ਘਰੇ?
ਨਹੀਂ, ਜਦੋਂ ਪੈ ਜੇ ਹੋ ਵੀ ਜਾਂਦੀ ਹੈ। ਹਾਂ, ਉਹ ਨਹੀਂ ਗੱਲ ਕੋਈ ਹੈਗੀ ਵੀ ਨਹੀਂ ਪੈ ਜਾਂਦੀ ਲੋੜ। ਪੂਰਾ ਜ਼ੋਰ ਆ ਅਜੇ ਵੀ, ਐਡੀ ਨਹੀਂ।
ਦਿਲ ਹੋਣਾ ਚਾਹੀਦਾ ਜਵਾਨ ਹਨ।
ਹਾਂ, ਹੂੰ
ਸੋ ਭਾਈ ਜੇ ਮੈਂ ਦੱਸਾਂ, ਅ, ਚਲੋ ਅ, ਮਿਹਰਬਾਨੀ ਅ, ਮਾਤਾ, ਜੇਕਰ ਕਿਤੇ ਇੱਥੇ ਇੰਨੇ ਬੰਦੇ ਵੀ ਇਕੱਠੇ ਮਿਲਦੇ ਆ ਤਾਂ ਮੈਨੂੰ ਜ਼ਰੂਰ ਉਹ ਕਾਲ ਕਰ ਸਕਦੇ ਆ ਭਾਈ ਮੈਨੂੰ। ਮੈਂ ਐ ਨਾ ਕਹਾਂ ਵੀ ਮੈਂ ਸੋਡਾ ਪੱਖ ਨਹੀਂ ਲਿਆ ਉਹਨਾਂ ਦਾ, ਪਰ ਬੜਾ ਵਧੀਆ ਲੱਗਿਆ ਇਹਨਾਂ ਨਾਲ ਸਾਰਿਆਂ ਨਾਲ ਮਿਲ ਕੇ, ਕਿਉਂਕਿ ਅ, ਖਾਸ ਕਰਕੇ ਜ਼ਿੰਦਗੀ ਇੱਥੇ ਕਈ ਬੰਦੇ ਤਾਂ ਵਿਚਾਰੇ ਮੈਨੂੰ ਲੱਗਦਾ ਸਤੀ ਹੋ ਗਏ ਵੀ ਉਹ ਘਰਾਂ 'ਚ ਹੀ ਰਹਿ ਗਏ ਨਾ ਕਿਤੇ ਜ਼ਿੰਦਗੀ ਦਾ ਪੈਸੇ ਨੂੰ ਭੁੱਲ ਕੇ ਕਿਤੇ ਚਾਰ ਕੁੜੀਆਂ। ਮੈਂ ਕਹਿਣਾ ਵੀ ਵੈਸੇ ਔਰਤਾਂ ਜਿਵੇਂ ਉਹ ਨਹੀਂ ਹੁੰਦਾ ਵੀ ਇੱਕ ਕਹਾਣੀ ਹੁੰਦੀ ਆ ਵੀ ਅ, ਵੀ ਦੋ ਬੁੜੀਆਂ ਦੀ ਬਣ ਨਹੀਂ ਸਕਦੀ ਹਨਾ, ਤੇ ਮੰਨ ਲਾ ਫਿਰ ਵੀ ਮੈਂ ਕਹਿਣਾ ਇਹਨਾਂ ਦੀ ਬਹੁਤ ਬਣਦੀ ਹੈ ਭਾਈ, ਉੱਤੋਂ ਉੱਤੋਂ ਤਾਂ ਲੱਗਦਾ ਹਾਂ, ਨਜ਼ਰ ਨਾ ਲਾ ਦੇ।
ਬਣ ਜਾਂਦੀ ਆ, ਦਰਾਣੀਆਂ ਜਠਾਣੀਆਂ ਦੀ ਨਹੀਂ ਬਣਦੀ।
ਅੱਛਾ, ਦਰਾਣੀਆਂ ਕਿਹਨਾਂ ਦੀ ਆ?
ਇਹ ਸਾਡਾ ਦੂਸਰਾ।
ਲਾਸਟ ਲਾਸਟ ਦੇ ਤੂੰ ਤੂੰ ਇਹਨੂੰ ਕਰ ਆ ਫੜੀ ਫੜੀ
ਮੈਂ ਕਿਹਾ ਫਰੈਂਡਸ ਦੀ ਬਣ, ਜਦੋਂ ਆਪਾਂ ਫਰੈਂਡਸ ਹੁੰਦੇ ਆ ਨਾ, ਉਦੋਂ ਆਪਦੀ ਬਹੁਤ ਬਣਦੀ ਹੈ, ਬਟ ਜਦੋਂ ਅਸੀਂ ਦਰਾਣੀਆਂ ਜਠਾਣੀਆਂ ਹੁੰਦੀਆਂ ਵਾ ਜਾਂ ਨਨਾਣ ਭਰਜਾਈ ਹੁੰਦੀਆਂ ਵਾ, ਉਹਨਾਂ ਦੀ ਵੀ ਬਹੁਤ ਬਣਦੀ ਆ। ਸੈਟ ਐਗਜ਼ਾਮਪਲ ਮੈਂ ਕੀਤੀ ਹੋਈ ਆ, ਬਟ ਇਦਾਂ ਹੁੰਦੇ ਆ ਕਿ ਸਾਡੇ ਕਨਫਲਿਕਟਸ ਆ ਜਾਂਦੇ ਆ, ਹੈ ਨਾ? ਹਾਂ, ਕਿਉਂਕਿ ਉਸ ਟਾਈਮ ਤੇ ਅਸੀਂ ਇੱਕ ਦੂਸਰੇ ਤੋਂ ਕੁਛ ਨਾ ਕੁਛ ਕਰਦੇ ਆ ਵੀ ਐਕਸਪੈਕਟੇਸ਼ਨਸ ਹੁੰਦੀਆਂ ਵਾ ਆਪਣੀਆਂ, ਬਟ ਇਨ this case ਸਾਨੂੰ ਪਤਾ ਹੈ ਕਿ ਅਸੀਂ ਸਾਰੇ ਫਰੈਂਡਸ ਆ, ਅਸੀਂ ਮਿਲਣਾ, ਆਪਾਂ ਇੰਜੋਏ ਕਰਨਾ, ਆਪਾਂ ਆਪਣੇ ਘਰੇ ਚੱਲ ਜਾਣਾ। ਕਿਸੇ ਤੋਂ ਕੋਈ ਖਾਸ ਐਕਸਪੈਕਟੇਸ਼ਨਸ ਨਹੀਂ ਹੁੰਦੀਆਂ, ਜਿੰਨੀਆਂ ਕੁ ਹੁੰਦੀਆਂ ਆਪਾਂ ਨੂੰ ਪਤਾ ਹੁੰਦਾ ਹੈ ਕਿ ਆਪਾਂ ਇਹਨਾਂ ਤੇ ਉਤਰ ਸਕਦੇ ਹਾਂ ਘਰੇ। ਇਸ ਕਰਕੇ ਇੱਥੇ ਇੰਨੀਆਂ ਜਨਾਨੀਆਂ ਇੰਨੀਆਂ ਸੋਹਣੀਆਂ ਹੱਸਦੀਆਂ ਖੇਡਦੀਆਂ ਦਿਖ ਰਹੀਆਂ ਆਪਾਂ ਨੂੰ, ਬਟ ਜੇ ਹੀ ਆਪਾਂ ਘਰ ਦੀ ਗੱਲ ਕਰੀਏ ਤਾਂ ਫਿਰ ਹੁੰਦੀ ਆ ਪ੍ਰੋਬਲਮ।
ਇੱਕ ਲਾਸਟ ਆ ਵੀ ਜੇ ਮੰਨ ਲਓ ਇੰਡੀਆ, ਇਹ ਵੀ ਫਾਇਦਾ ਤੁਸੀਂ ਇੱਥੇ ਇੰਡੀਪੈਂਡੈਂਟ ਆਪਦੀ ਗੱਡੀ ਮਾਰੀ ਚਾਬੀ, ਕ੍ਰੈਡਿਟ ਕਾਰਡ ਕੋਲੇ ਆ ਤੇ ਸਾਰਾ ਕੁਝ ਜਦੋਂ ਮਰਜ਼ੀ, ਨਹੀਂ ਉੱਥੇ ਪੁੱਛਣਾ ਪੈਂਦਾ। ਬੇਬੇ ਤੁਹਾਨੂੰ ਤਾਂ ਪੁੱਛ ਕੇ ਜਾਣਾ ਪੈਂਦਾ ਹੋਣਾ ਉਦੋਂ- ਉਹਨਾਂ ਟਾਈਮਾਂ 'ਚ ਵੀ ਆਪਦੀ ਸੱਸ ਨੂੰ ਵੀ ਪੇਕੇ ਜਾਣ ਵੇਲੇ ਪੁੱਛ ਕੇ ਜਾਣਾ ਪੈਂਦਾ ਹੁੰਦਾ ਸੀ ਹਨਾ?
ਹੂੰ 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 ਪੁੱਛ ਕੇ ਜਾਣਾ ਪੈਂਦਾ ਸੀ।
ਪੁੱਛ ਕੇ ਜਾਣਾ ਪੈਂਦਾ ਸੀ ਹੁਣ ਤਾਂ।
ਹੂੰ ਉਦੋਂ ਟਾਈਮ ਹੀ ਇਹੋ ਜਿਹਾ ਸੀ ਸਾਡੇ ਵਾਰੀ।
ਪੁੱਛਿਆ ਕਦੀ ਵੀ?
ਮਾਤਾ ਕੁਛ ਨਹੀਂ ਕਰੇ, ਕੁਛ ਨਹੀਂ ਦੱਸ ਦੇ
ਸਾਡੀ ਤਾਂ ਸੱਸ ਨੇ ਵੀ ਨਹੀਂ ਕਿਹਾ ਕੁਝ ਵੀ। ਮੇਰੀ ਤਾਂ ਸੱਸ ਨੇ ਵੀ ਨਹੀਂ ਕੁਝ ਕਿਹਾ।
ਸੱਸ ਨੇ। ਨਹੀਂ ਨਹੀਂ, ਹੁਣ ਨਹੀਂ ਉਹ ਕੁੜੀ ਉਹਨਾਂ ਰਹਿ ਗਿਆ ਇੱਕ ਰਹਿ ਉਹ ਉਹਨਾਂ ਨੇ ਬੋਲਣਾ।
ਮੈਂ ਤਾਂ ਆਪਣੀ ਸੱਸ ਨੂੰ ਕਿਹਾ, ਮੈਂ ਨਹੀਂ ਤੁਹਾਡੇ ਕੋਲ ਰਹਿਣਾ, ਮੇਰਾ ਦਿਲ ਨਹੀਂ ਲੱਗਦਾ, ਪੇਕੇ ਜਾਣਾ ਹੋਵੇ ਤੇ ਜਾ।
ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।